ਜੱਗ ਸਾਹਿਬ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਤੁਹਾਨੂੰ ਪਤਾ ਜਿਵੇਂ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਪੰਜਾਬ ਦੇ ਵਿੱਚ ਨਵੀਆਂ ਪੰਚਾਇਤਾਂ ਦੀ ਚੋਣ ਹੋਈ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਨਵੀਆਂ ਪੰਚਾਇਤਾਂ ਵੱਲੋਂ ਆਪਣੇ ਤੌਰ ਤੇ ਕੋਸ਼ਿਸ਼ ਕੀਤੀ ਜਾ ਰਹੀ ਵੀ ਉਹ ਡਿਵੈਲਪਮੈਂਟ ਕਰਨ ਪਿੰਡਾਂ ਦੇ ਵਿੱਚ ਤੇ ਨਵੀਆਂ ਨਵੀਆਂ ਚੀਜ਼ਾਂ ਲੈ ਕੇ ਆਉਣ, ਪਰ ਕਿਤੇ ਨਾ ਕਿਤੇ ਜਾ ਕੇ ਜਦੋਂ ਕੰਮ ਚੱਲਦੇ ਆ ਤਾਂ ਉਦੋਂ ਕੋਈ ਨਾ ਕੋਈ ਰੌਲੇ ਵੀ ਪੈਂਦੇ ਆ। ਪਰ ਮੈਂ ਗੱਲ ਕਰੂੰਗਾ ਬਾਘਾ ਪੁਰਾਣਾ ਹਲਕੇ ਦੀ, ਜਿੱਥੇ ਹਲਕੇ ਵਿੱਚ ਪਿੰਡ ਪੈਂਦਾ ਗਿੱਲ। ਗਿੱਲ ਪਿੰਡ ਹੈਗਾ ਮੋਗਾ ਰੋਡ ਦੇ ਉੱਪਰ, ਬਿਲਕੁਲ ਰੋਡ ਦੇ ਉੱਪਰ ਸਥਿਤ ਹੈਗਾ। ਤੇ ਤੁਸੀਂ ਤਸਵੀਰਾਂ ਵੇਖ ਰਹੇ ਹੋ, ਇਸ ਟਾਈਮ ਇੱਕ ਸਟੇਡੀਅਮ ਬਣਿਆ ਹੋਇਆ ਤੇ ਪਸ਼ੂ ਹਸਪੀਟਲ ਕਹਿ ਸਕਦੇ ਆ, ਕਾਫੀ ਤਕੜਾ ਡਿਸਪੈਂਸਰੀ ਕਹਿ ਸਕਦੇ ਆ, ਉਹ ਵੀ ਬਣੀ ਹੋਈ ਆ। ਇਹ ਪਿੰਡ ਗਿੱਲ ਦੇ ਵਿੱਚ ਬਣੀ, ਕਾਫੀ ਪੁਰਾਣੀ ਬਣੀ ਹੋਈ ਆ। ਉਹਦੇ ਨਾਲ ਨਾਲ ਤੁਸੀਂ ਆਹ ਤਸਵੀਰਾਂ ਵੀ ਵੇਖ ਰਹੇ ਹੋ ਜਿੱਥੇ ਗੁੰਮਟ ਬਣੇ ਹੋਏ ਆ, ਮਟੀਆਂ ਬਣੀਆਂ ਹੋਈਆਂ ਤੇ ਪਾਣੀ ਵੀ ਖੜਾ ਦਿਖਾਈ ਦੇ ਰਿਹਾ। ਇਹਦੀਆਂ ਤਸਵੀਰਾਂ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ। ਇਸ ਖਬਰ ਨੂੰ ਬਣਾਉਣ ਵਾਸਤੇ ਮੇਰੇ ਸਾਥੀ ਰਹਿਣਗੇ ਨਿਰਮਲ ਸਿੰਘ ਕਲਿਆਣ, ਤੇ ਅਸੀਂ ਪਿੰਡ ਵਾਸੀਆਂ ਨਾਲ ਗੱਲ ਕਰਨ ਵਾਸਤੇ ਇੱਥੇ ਪਹੁੰਚੇ ਹੈਗੇ ਆ, ਜਿਹੜਾ ਪਿੰਡ ਵੱਲੋਂ ਕੁਝ ਪੁਰਾਣੀ ਪੰਚਾਇਤ ਦੇ ਜਿਹੜੇ ਸਾਬਕਾ ਸਰਪੰਚ ਵੀ ਖੜੇ ਹੈਗੇ ਆ ਤੇ ਪੂਰੀ ਪੰਚਾਇਤ ਹੀ ਕਹਿ ਸਕਦੇ ਆ ਜਿਹੜੀ ਪੁਰਾਣੀਆਂ ਪੰਚਾਇਤਾਂ ਖੜੀਆਂ ਹੈਗੀਆਂ, ਤੇ ਜਿਹੜੇ ਸੰਬੰਧਿਤ ਇਹ ਕਬਰਾਂ ਨਾਲ ਸੰਬੰਧਿਤ ਜਾਂ ਇਹ ਜਿਹੜੇ ਗੁੰਮਟ ਬਣੇ ਆ ਜਾਂ ਮਟੀਆਂ ਬਣੀਆਂ ਉਹਨਾਂ ਨਾਲ ਸੰਬੰਧਿਤ ਪਰਿਵਾਰ ਵੀ ਖੜੇ ਹੈਗੇ ਆ। ਉਹਨਾਂ ਦਾ ਇਤਰਾਜ਼ ਹੈਗਾ, ਇੱਥੇ ਕੀ ਇਤਰਾਜ਼ ਹੈਗਾ ਉਹ ਵੀ ਗੱਲਬਾਤ ਕਰਾਂਗੇ। ਕਲਿਆਣ ਸਾਹਿਬ।
ਬਿਲਕੁਲ ਜੀ, ਬਰਾੜ ਸਾਹਿਬ, ਜਿਹੜੀ ਅੱਜ ਅਸੀਂ ਜਿਹੜੇ ਇੱਥੇ ਪਹੁੰਚੇ ਹਾਂ ਗਿੱਲ ਪਿੰਡ ਦੇ ਵਿੱਚ, ਇੱਕ ਵਿਵਾਦ ਜਿਹੜਾ ਹੈਗਾ ਪੁਰਾਣੀਆਂ ਪੁਰਖਿਆਂ ਦੀਆਂ ਜਿਹੜੀਆਂ ਮਟੀਆਂ ਨੂੰ ਲੈ ਕੇ ਜਾਂ ਜਗ੍ਹਾ ਨੂੰ ਲੈ ਕੇ ਉੱਠਿਆ। ਦੱਸ ਦਈਏ ਤੁਹਾਨੂੰ ਜਾਣਕਾਰੀ ਦੇ, ਗਿੱਲ ਪਿੰਡ ਦੇ ਵਿੱਚ ਇਹ ਸਾਂਝੇ ਤੌਰ ਤੇ 25 ਕਿੱਲੇ ਦੀ ਜ਼ਮੀਨ ਆ ਜਿਹੜੀ ਸਾਂਝੇ ਕੰਮਾਂ ਵਾਸਤੇ, ਉਹ ਸ਼ਮਸ਼ਾਨ ਘਾਟ ਹੋਣ ਜਾਂ ਉਹ ਪੁਰਖਿਆਂ ਦੀਆਂ ਜਗ੍ਹਾ ਹੋਣ ਜਾਂ ਫਿਰ ਜਿਹੜਾ ਸਟੇਡੀਅਮ, ਖੇਡ ਸਟੇਡੀਅਮ ਹੋਣ, ਤੇ ਵਿਕਾਸ ਕਾਰਜਾਂ ਨੂੰ ਲੈ ਕੇ ਪੰਚਾਇਤ ਕੋਲੇ ਇਸ ਜਿਹੜੇ ਹੈਗੇ ਪੰਚਾਇਤੀ ਜ਼ਮੀਨ ਦੇ ਜਿਹੜੇ ਨੰਬਰਾਂ ਦੀ ਜ਼ਮੀਨ ਆ ਉਹਦੇ ਜਿਹੜੇ ਅਧਿਕਾਰ ਹੁੰਦੇ ਆ, ਕਦੋਂ ਵੀ ਆਪਦੀ ਜਿਹੜੀ ਵਿਕਾਸ ਕਾਰਜਾਂ ਨੂੰ ਲੈ ਕੇ ਅਦਲਾ ਬਦਲੀ ਕਰ ਸਕਦੇ ਆ। ਜਿਵੇਂ ਇਹਦੇ 'ਚ ਕੁਝ ਟਾਈਮ ਪਹਿਲਾਂ ਦਰਸ਼ਨ ਸਿੰਘ ਬਰਾੜ ਜੀ ਦੇ ਤਹਿਤ ਜਦੋਂ ਉਹਨਾਂ ਦੀ ਸਰਕਾਰ ਸੀ ਤੇ ਇੱਥੇ ਸ਼ਮਸ਼ਾਨ ਘਾਟ ਵੀ ਜਿਹੜਾ ਹੈਗਾ ਪਾਸੇ ਸਾਈਡ ਤੇ ਕੱਢਿਆ ਗਿਆ। ਪਰੰਤੂ ਮਸਲਾ ਕੀ ਹੋਇਆ, ਇਹ ਇਸ ਵੇਲੇ ਅਸੀਂ ਇਸ ਗੱਲ ਦੀ ਜਿਹੜੀ ਪੁਖਤਾ ਤੌਰ ਤੇ ਜਿਹੜੀ ਹੈਗੀ ਆ ਤੁਹਾਨੂੰ ਰਿਪੋਰਟ ਪੇਸ਼ ਕਰਾਂਗੇ, ਪਰੰਤੂ ਸਾਡਾ ਇਹ ਮਕਸਦ ਨਹੀਂ ਕਿ ਇਹਦੇ ਨਾਲ ਕੋਈ ਜਾਤੀ ਵਿਵਾਦ ਖੜਾ ਹੋਵੇ, ਕਿਉਂਕਿ ਇਸ ਵੇਲੇ ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਆ ਜਾਂ ਜਿਹੜੇ ਪਰਿਵਾਰਾਂ ਨਾਲ ਗੱਲ ਕਰਾਂਗੇ, ਇਹ ਐਸਸੀ ਤੇ ਜਿਹੜੀ ਹੈਗੀ ਆ ਬੈਰਾਗੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਆ, ਤੇ ਦੂਸਰੇ ਪਾਸੇ ਇਸ ਵੇਲੇ ਜਿਹੜੇ ਨਵੇਂ ਜਿਹੜੇ ਸਰਪੰਚ ਬਣੇ ਆ ਉਹਨਾਂ ਦਾ ਮਕਸਦ ਹੈਗਾ ਪਿੰਡ ਨੂੰ ਸੋਹਣਾ ਸਟੇਡੀਅਮ ਦੇਣਾ।
ਨੂੰ ਸਾਹਮਣਾ।
ਤੇ ਗੱਲਬਾਤ ਕਰਦੇ ਆ ਕੀ ਮਸਲਾ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਰਾਏ ਸਲਾਹ ਵਿਕਾਸ ਕਾਰਜਾਂ ਵਾਸਤੇ ਇਹਨਾਂ ਦੋਨਾਂ ਤਰ੍ਹਾਂ ਦੀ ਬਣੀ ਜਾਂ ਕਿਉਂ ਨਹੀਂ ਬਣੀ, ਇਹਦੇ ਬਾਰੇ ਗੱਲਬਾਤ ਕਰਾਂਗੇ। ਹਾਂਜੀ ਬਾਈ ਜੀ, ਕੀ ਨਾਮ ਕੀ ਤੁਹਾਡਾ ਸਭ ਤੋਂ?
ਮੈਂ ਨਾ ਜੀ ਰਾਮਪਾਲ ਭਾਰਤੀ ਗੋਸਵਾਮੀ, ਪਿੰਡ ਗਿੱਲ।
ਤੇ ਗਿੱਲ ਪਿੰਡ ਦੇ ਵਿੱਚ ਤੁਸੀਂ ਜਿਹੜਾ ਹੈਗਾ ਕਿਹੜੇ ਘਰਾਣੇ ਦੇ ਨਾਲ ਜਿਹੜਾ ਸੰਬੰਧ ਰੱਖਦੇ ਹੋ ਤੇ ਕੀ ਮਸਲਾ ਕੀ ਆ, ਇਹ ਸਾਰੀ ਜਿਹੜੀ ਆ ਸਾਡੇ ਨਾਲ ਤੁਸੀਂ ਗੱਲ ਉਹ ਤੱਤਾਂ ਦੇ ਆਧਾਰ ਤੇ ਕਰਨੀ ਆ, ਕਿਉਂਕਿ ਕਿਸੇ ਕਿਸਮ ਦਾ ਜਾਤੀ ਵਿਵਾਦ ਖੜਾ ਹੋ ਕੇ ਸਾਹਮਣੇ ਨਾ ਆਵੇ।
ਜੀ ਸਰ, ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ, ਨਹੀਂ ਜੀ, ਅਸੀਂ ਕਰਨਾ ਨਹੀਂ। ਅਸੀਂ ਜੀ ਮਹੰਤ ਬਰਾਦਰੀ ਨਾਲ ਸਾਰੇ ਸੰਬੰਧਿਤ ਆ ਜੀ। ਅੱਜ ਸਾਡੀ ਸਾਰੀ ਬਰਾਦਰੀ ਖੜੀ ਹੈ ਨਾਲ, ਦੂਸਰੇ ਹੋਰ ਸਾਡੇ ਮੈਂਬਰ ਪੰਚਾਇਤ ਸਾਰੇ ਖੜੇ ਆ ਜੀ। ਸਾਡੇ ਜਿਹੜੇ ਮੱਟ ਬਣੇ ਸਾਡੇ ਬਜ਼ੁਰਗ ਅੱਜ ਤੋਂ 100 150 ਸਾਲ ਪਹਿਲਾਂ ਜਿਹਨੇ ਚੌਂਕੜੇ ਮਾਰੀ ਬੈਠੇ ਵਿੱਚ ਭਗਤੀਆਂ ਕਰਦੇ ਵਿੱਚ ਬੈਠੇ ਆ, ਉਹ ਸਾਡੇ ਵੱਡੇ ਗੁੰਮਟ ਬਣੇ ਆ ਜੀ, ਜਿਹੜੇ ਸਾਡੇ ਪੁਰਾਣੇ ਬਜ਼ੁਰਗਾਂ ਦੇ। ਔਰ ਨਗਰ ਪੰਚਾਇਤ ਨੇ ਕੋਲੇ ਖੜ ਕੇ ਸਮਾਧਾਂ ਦਵਾਈਆਂ, ਉਹ ਵੀ ਸਾਡੇ ਨਾਲ ਸਰਪੰਚ ਉਹਨਾਂ ਦੇ ਸੁਪੁੱਤਰ ਕੋਲੇ ਸਾਡੇ ਖੜੇ ਮੌਜੂਦ ਖੜੇ ਆ। ਤੇ ਉਹ ਜਿਹੜੀਆਂ ਸਾਡੀਆਂ ਸਮਾਧਾਂ ਬਣੀਆਂ ਜੀ, ਹੁਣ ਜਿਹੜੀ ਨਵੀਂ ਪੰਚਾਇਤ ਬਣੀ ਹੈ, ਇਹਨਾਂ ਨੇ ਜੀ ਇੱਥੇ ਜਿੰਨੀ ਢਾਬ ਸੀਗੀ, ਸਾਰੇ ਬਹੁਤ ਸਾਰੇ ਦਰਖਤ ਖੜੇ ਸੀ, ਉਹ ਸਾਰੇ ਪੱਟ ਕੇ ਥੱਲੇ ਨੱਪਦੇ, ਕੋਈ ਵੇਚ ਬੂਝ ਤੇ ਉਹਨਾਂ ਨੇ ਮਾਰ ਕੇ ਕਰਾ ਇੱਕੋ ਜਿਹੇ ਕਰਕੇ ਪਾਣੀ ਛੱਡਤਾ ਜੀ। ਜਿਹੜੀਆਂ ਸਾਡੀਆਂ ਸਮਾਧਾਂ, ਉਹ ਜੋ ਪਾਣੀ ਹੁਣ ਲੱਗੂਗਾ ਉਹ ਡਿੱਗਣੀਆਂ ਤੇ ਸਾਡੇ ਬਜ਼ੁਰਗਾਂ ਦੀਆਂ ਹੱਡੀਆਂ ਖਿੱਲਰ ਰਹੀਆਂ। ਇੱਕ ਚ ਕੁਰੰਗ ਹੋਰ ਨਿਕਲਿਆ ਸੀ, ਉਹਦੇ ਬਾਰੇ ਸਾਨੂੰ ਪਤਾ ਨਹੀਂ, ਕੁਰੰਗ ਨਿਕਲਿਆ, ਉਹ ਇਹਨਾਂ ਨੇ ਟਰੈਕਟਰ ਮਗਰ ਪਾ ਕੇ ਖਿੱਚ ਕੇ ਪਰਾਂ ਦੱਬਤਾ। ਬਹੁਤ ਮਾੜੀ ਗੱਲ ਕੀਤੀ। ਲੋਕ ਆਪਣੇ ਸੰਤੂਆਂ ਸਾਧੂਆਂ ਨੂੰ ਧੂਫ ਦਿੰਦੇ ਆ, ਫੁੱਲ ਰੱਖਦੇ ਆ, ਇਹਨਾਂ ਨੇ ਗੰਦਾ ਪਾਣੀ ਛੱਡ ਕੇ ਗੰਦਾ ਸਾਡੀ ਇਹਨਾਂ ਨੇ ਬਹੁਤ ਹੀ ਗਿਰੀ ਹਰਕਤ ਕੀਤੀ। ਇਹਨਾਂ ਨੇ ਬੇਅਬਦੀ ਨਹੀਂ ਕੀਤੀ, ਇਹ ਸਾਤੋਂ ਬਰਦਾਸ਼ਤ ਨਹੀਂ ਹੁੰਦੀ ਜੀ। ਸਾਡੀ ਜਿਹੜੀਆਂ ਸਮਾਧਾਂ ਬਣੀਆਂ ਉਹ ਸਾਡੀਆਂ ਸੁਰੱਖਿਅਤ ਰਹਿਣ ਉਵੇਂ ਜਿਵੇਂ ਖੜੀਆਂ, ਔਰ ਵਲਗਣ ਮਾਰ ਕੇ ਸਾਨੂੰ ਰਾਹ ਦੇਣ। ਵਲਗਣ ਨਹੀਂ ਮਾਰਨਾ, ਵਲਗਣ ਅਸੀਂ ਆ ਮਾਰ ਲਾਂਗੇ, ਸਾਨੂੰ ਰਾਹ ਛੱਡਣ। ਸਾਡੀ ਇਹ ਬੇਨਤੀ ਹੱਥ ਬੰਨ੍ਹ ਕੇ, ਹੋਰ ਅਸੀਂ ਕੋਈ ਸਾਡਾ ਲੜਾ ਨਹੀਂ, ਕੋਈ ਲੜਾ ਨਹੀਂ, ਕੱਖ ਨਹੀਂ ਲੜਨਾ ਨਹੀਂ, ਕੱਖ ਨਹੀਂ। ਠੀਕ ਹੈ ਜੀ, ਇਹ ਸਾਡੀ ਬੇਨਤੀ ਹੈ।
ਜਿਵੇਂ ਤੁਸੀਂ ਅੱਜ ਸਾਰੇ ਇਕੱਠੇ ਹੋਏ ਆ, ਪੁਰਾਣੀ ਪੰਚਾਇਤ ਇਕੱਠੀ ਹੋ ਗਈ, ਤੁਸੀਂ ਸਾਰੀਆਂ ਜਗ੍ਹਾ ਰੌਲਾ ਪਾ ਰਹੇ ਆ ਵੀ ਇਹ ਸਾਡੇ ਜਿਹੜੀ ਇਹ ਚੀਜ਼ ਉਵੇਂ ਖੜੀ ਰਹਿਣੀ ਚਾਹੀਦੀ ਆ, ਪਰ ਜਿਸ ਦਿਨ ਇਹ ਮਿੱਟੀ ਜਿਹੜੀ ਇੱਥੋਂ ਚੱਕੀ ਗਈ, ਹੁਣ ਚੱਕੀ ਗਈ ਜਾਂ ਪਹਿਲਾਂ ਦੀ ਚੱਕੀ ਹੈ?
ਜੀ ਸਰ। ਹਾਂਜੀ ਹਾਂਜੀ। ਇਹਨੂੰ 4-5 ਦਿਨ ਹੋ ਗਏ ਜੀ, 4-5 ਦਿਨ ਹੋ ਗਏ ਇਹਨੂੰ ਚੱਕੀ ਗਈ ਨੂੰ ਜੀ।
4 ਕਿੱਲੇ ਹੋ ਜੀ।
ਅਸੀਂ ਸਾਰੇ ਗੱਡੀਆਂ ਤੇ ਜਾਂਦੇ ਜੀ, ਸਾਨੂੰ ਦੂਏ ਦਿਨ ਪਤਾ ਲੱਗਾ ਰਾਤ ਨੂੰ, ਤੇ ਅਸੀਂ ਤੜਕੇ ਸੁਬਾਹ ਸਰਪੰਚ ਸਾਹਿਬ ਦੇ ਘਰੇ ਗਏ, ਪੰਜੇ ਭਰਾ ਨੰਗੇ ਪੈਰੀ ਗਏ। ਸਰਪੰਚ ਸਾਹਿਬ ਤੁਸੀਂ ਆਹ ਕੀਤਾ, ਕਹਿੰਦਾ ਜੀ ਅਸੀਂ ਪਾਰਕਿੰਗ ਬਣਾਉਂਦੇ ਹਾਂ, ਤੁਸੀਂ ਯਾਰ ਸਹਿਮਤ ਆ? ਮੈਂ ਕਿਹਾ ਪਾਰਕਿੰਗ ਬਣਾਓ, ਅਸੀਂ ਉਹਨਾਂ ਸਹਿਮਤ ਆ, ਪਰ ਤੁਸੀਂ ਸਾਡੀਆਂ ਸਮਾਧਾਂ ਪੜਦੇ ਬਜ਼ੁਰਗਾਂ ਦੀਆਂ, ਇਹ ਸਾਡੀ ਤੁਸੀਂ ਬੇਇੱਜ਼ਤੀ ਕਰਦੇ ਆ, ਇਹ ਸਾਥੋਂ ਬਰਦਾਸ਼ਤ ਨਹੀਂ ਹੋਣੀ। ਸਾਡੀ ਸਮਾਧਾਂ ਮਿਹਰਬਾਨੀ ਕਰਕੇ ਮਿਹਨਤ ਨਾਲ ਸਾਡੀ ਸਮਾਧਾਂ ਨੂੰ ਹੱਥ ਨਾ ਲਾਇਓ ਭਾਈ, ਖੜੀਆਂ ਰਹਿਣ ਦਿਓ। ਅਸੀਂ ਇਹਨਾਂ ਨੂੰ ਬੇਨਤੀ ਕੀਤੀ 3 ਵਾਰੀ ਚੈੱਕ ਕਰ।
ਤੁਸੀਂ ਹੁਣ ਤੱਕ ਸਰਕਾਰ ਤੱਕ ਕੋਈ ਪਹੁੰਚ ਕੀਤੀ ਜਾਂ BDO ਦਫ਼ਤਰ ਜਾਂ ਕਿਸੇ ਨੂੰ ਕੋਈ ਚਾਰਜੋਈ ਕੀਤੀ?
ਨਹੀਂ ਜੀ, ਹਲੇ ਅਸੀਂ ਕੁਛ ਨਹੀਂ ਕੀਤੀ, ਹਲੇ ਤਾਂ ਅਸੀਂ ਇਹਨਾਂ ਦੇ ਮਗਰ ਮਗਰ ਫਿਰਦੇ ਆਂ ਵੀ ਸਰਪੰਚ ਸਾਹਿਬ ਸਾਨੂੰ ਦੱਸੋ ਵੀ ਸਾਡੀ ਭਾਈ ਇਹ ਸੁਰੱਖਿਅਤ ਰਹਿਣ ਦਿਓ। ਕੱਲ ਫਿਰ ਸਾਡੇ ਬ੍ਰਦਰ, ਮੇਰੀ ਭੂਆ ਦਾ ਬੇਟਾ ਨਾਲ ਆਇਆ, ਅਸੀਂ ਉਹਨੂੰ ਫਿਰ ਪੁੱਛਿਆ ਸਰਪੰਚ ਸਾਹਿਬ ਸਾਡੀ ਸਮਾਧਾਂ ਇਸ ਤਰ੍ਹਾਂ ਵੀ ਆ ਕੇ ਦੱਸੋ। ਕਹਿੰਦਾ ਜੀ ਤੁਹਾਨੂੰ ਅੱਜ ਹੁਣ ਪਹਿਲਾਂ ਕਿਹਾ ਤੁਹਾਡੇ ਘਰੇ ਆਉਣਾ ਸੀ, ਤੁਹਾਨੂੰ ਦਸਾਂ 15 ਦਿਨਾਂ ਦਾ ਐਸਟੀਮੇਟ ਹੈ, 20 ਦਿਨਾਂ ਦੇ ਦੇਣ ਮਹੀਨੇ ਦਾ, ਤੇ ਭਾਈ ਤੁਸੀਂ ਇਹਨੂੰ ਪਾਸੇ ਸੇ ਕਰੋ ਤੇ ਅਸੀਂ ਇੱਥੇ ਪਾਰਕਿੰਗ ਬਣਾਈਏ। ਇਹਨੇ ਕੱਲ ਸਾਨੂੰ ਜਵਾਬ ਦਿੱਤਾ।
ਨਹੀਂ, ਤੁਸੀਂ ਗੱਲ ਦੱਸ ਰਹੇ ਹੋ ਵੀ ਜੇ ਪੰਚਾਇਤ ਨੇ ਸਾਰਾ ਕੁਝ ਕਰਨਾ ਸੀਗਾ, ਤੁਹਾਡੀਆਂ ਸਾਰੀਆਂ ਸਮਾਧਾਂ ਤੁਹਾਡੇ ਨਾਲ ਸੰਬੰਧਿਤ ਹੈ, ਤੁਹਾਡੇ ਨਾਲ ਕੋਈ ਰਾਏ ਮਸ਼ਵਰਾ ਉਹਨਾਂ ਨੇ ਪਹਿਲਾਂ ਕੀਤਾ ਜਾਂ ਨਹੀਂ ਕੀਤਾ?
ਹਾਂਜੀ ਜੀ ਸਰ। ਕੋਈ ਸਾਡਾ ਰਾਏ ਮਸ਼ਵਰਾ ਕੁੱਖ ਨਹੀਂ, ਸਾਨੂੰ ਦੱਸਿਆ ਕੋਈ ਨਹੀਂ ਜੀ। ਸਾਨੂੰ ਤਾਂ ਪਤਾ ਹੀ ਲੱਗਿਆ ਜਦੋਂ ਦੂਏ ਦਿਨ ਪੱਟ ਕੇ ਲਾ ਕੇ 15-20 ਟਰੈਕਟਰ ਨੇ ਪਾ ਕੇ ਸਟਾਰਟ ਮੈਂਟੋ ਮੈਟੀ ਤੇ ਨੇ ਸੜਕ ਪੱਟ ਕੇ ਉਹ ਮਾਰਿਆ ਜੀ, ਜਿੰਨੇ ਦਰਖਤ ਸਾਰਾ ਪੱਟ ਗਿਆ ਤੁਹਾਡੇ ਸਾਹਮਣੇ ਪਿਆ ਆ, ਗੰਦਾ ਪਾਣੀ ਟੋਆ ਛੱਪੜ ਬਣਾ ਰਿਹਾ ਪਿਆ ਵੀ।
ਕਿੰਨੇ ਪਰਿਵਾਰ ਆ ਜਿਹੜੇ ਇਸ ਨਾਲ ਜੁੜੇ ਹੋਏ ਆ?
ਇਹ ਸਾਡੇ ਨਾਲ ਘੱਟੋ ਘੱਟ 55-60 ਪਰਿਵਾਰ ਸਾਡੇ ਨਾਲ ਜੁੜੇ ਹੋਏ ਜੀ, ਜਿਹੜੇ ਸਾਰੇ ਅੱਡੋ ਅੱਡੀ ਆ ਕੇ ਅਸੀਂ ਵਿਆਹ ਸ਼ਾਦੀਆਂ ਬੱਚਿਆਂ ਦੇ ਇੱਥੇ ਮੱਥਾ ਟੇਕਦੇ ਆ, ਕੰਗਣਾ ਖੇਡਦੇ, ਛੜੀਆਂ ਖੇਡਦੇ ਆ, ਉਹ ਸਾਡੇ ਕੋਲ ਸਾਡੇ ਸਾਰੇ ਸਬੂਤ ਫੋਟੋਆਂ ਸਾਡੇ ਕੋਲੇ ਮੌਜੂਦ ਆ ਜੀ।
ਬਾਈ ਜੀ, ਜਿਹੜਾ ਹੈਗਾ ਇਹ ਦੱਸੋ, ਸਿੱਖ ਧਰਮ ਦੇ ਵਿੱਚ ਵੈਸੇ ਮਟਕਾ ਦੀ ਜਿਹੜੀ ਬਹੁਤੀ ਮਾਨਤਾ ਨਹੀਂ, ਪਰੰਤੂ ਕਿਤੇ ਇੱਥੇ ਇਹ ਤਾਂ ਨਹੀਂ ਵੀ ਜਿਹੜਾ ਹੈਗਾ ਵਿਵਾਦ ਖੜਾ ਹੋਣ ਜਾ ਰਿਹਾ ਜਾਂ ਜਿਹੜਾ ਇਸ ਤਰ੍ਹਾਂ ਦੇ ਕਰਕੇ ਦੋ ਧਿਰਾਂ ਬਣ ਰਹੀਆਂ, ਇਹਦੇ 'ਚ ਕੋਈ ਸਿਆਸੀ ਮੋਟਿਵ ਹੋਵੇ, ਕੋਈ ਸਿਆਸਤ ਹੋਵੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਸਿਆਸੀ ਮਾਡਲ ਵਿੱਚ ਕੁਛ ਨਹੀਂ ਗਾ ਜੀ। ਇਹ ਜਿਹੜੀ ਸਾਡੀ ਪਰੰਪਰਾ ਸਾਧਾਂ ਦੀ ਸੰਤਾਂ ਦੀ ਚੱਲਦੀ ਹੈ, ਇਹ ਜੱਦੀ ਪੁੱਦੀ ਤੁਰੇ ਹੋਏ ਸਾਡੇ ਬਹੁਤ ਵੱਡੇ ਵੱਡੇ ਜਾਣੀ ਕਿ ਸਾਡੇ ਖਾੜੇ ਜੂਨੇ ਖਾੜੇ ਸਾਡੇ ਸੰਤਾਂ ਮਹਾਤਮਾ ਦੇ, ਹਰੇਕ ਜਗ੍ਹਾ ਸਾਡੀ ਨਾਗਿਆਂ ਸਾਧਾਂ, ਦੂਜਿਆਂ ਸਾਧੂਆਂ ਸੰਤਾਂ ਦੀ ਅੱਡੋ ਅੱਡੀ ਹਰਿਦੁਆਰ ਵੇਖੋ, ਸਾਡਾ ਸਾਰਾ ਸਾਧੂਆਂ ਦਾ।
ਹਰ ਜਗ੍ਹਾ ਤੇ ਹੈ ਜੀ, ਹਰ
ਜੀ
ਉੱਥੇ ਜਿੱਥੇ ਮਰਜ਼ੀ ਪੁੱਛੋ, ਸਾਡੀ ਪਰੰਪਰਾ ਚੱਲਦੀ ਆਈ ਹੈ। ਸਾਡਾ ਕਿਸੇ ਕੋਈ ਪਾਰਟੀ ਨਾਲ ਵਿਵਾਦ ਨਹੀਂ, ਕੋਈ ਗੱਲਬਾਤ ਨਹੀਂ ਜੀ। ਸਾਡਾ ਨਾਂ ਸਾਨੂੰ ਇਹ ਕੋਈ ਪੰਚਾਇਤ ਵੀ ਉਸ ਹਿਸਾਬ ਨਾਲ ਸਾਡਾ ਕੋਈ ਰੋਕ ਰੋਕ ਨਹੀਂ ਕਰਦੀ। ਹਾਲਾਂਕਿ ਸਾਡੀ ਸਮੁੱਚੀ ਪੰਚਾਇਤ ਜਿਹੜੀ ਪੁਰਾਣੀ ਸੀ, ਉਹ ਸਾਡੇ ਨਾਲ ਸਹਿਮਤ ਸੀ। ਉਹਨਾਂ ਨੇ ਕੋਲੇ ਕਹਿ ਖੜ ਕੇ ਬਣਵਾਈਆਂ ਔਰ ਸਾਡੇ ਬਜ਼ੁਰਗਾਂ ਨੂੰ ਸਮਾਧਾਂ ਦਵਾਈਆਂ। ਜਿਹੜੀ ਸਮੁੱਚੀ ਪੁਰਾਣੀ ਸੂਝਵਾਨ ਸੀਗੀ, ਸਰਪੰਚ ਸਾਡੇ ਤਾਇਆ ਜੀ ਲੱਗਦੇ ਸੀਗੇ ਤੇ ਸਾਡੇ ਚਾਚਾ ਜੀ, ਹੋਰ ਸਾਡੇ ਸਾਰੇ ਨਾਲ ਮੈਂਬਰ ਹੈ ਜੀ।
ਜੀ।
ਇਹ ਹੁਣ ਨਵੇਂ ਉੱਠੇ।
ਸਰਪੰਚ ਸਾਹਿਬ, ਤੁਸੀਂ ਵੀ ਕਾਫੀ ਲੰਬਾ ਸਮਾਂ ਚਲੋ ਪਿੰਡ ਦੇ ਵਿੱਚ ਤੁਹਾਨੂੰ ਪਤਾ ਸਾਰਾ ਕੁਝ, ਤੁਸੀਂ ਕਹਿੰਦੇ ਪਤਾ ਲੱਗਿਆ 25 ਕਿੱਲੇ ਜ਼ਮੀਨ ਵੀ ਜਿਹੜੀ ਤੁਹਾਡੀ ਆਪਦੀ ਸਾਂਝੀ ਛੱਡੀ ਹੋਈ ਆ, ਜਿਵੇਂ ਪਿੱਛੇ ਉਹ ਡਿਸਪੈਂਸਰੀ ਬਣੀ ਹੋਈ ਹੈ ਵੱਡੀ ਪਸ਼ੂਆਂ ਦੀ, ਫਿਰ ਸਟੇਡੀਅਮ ਬਣਿਆ ਹੋਇਆ, ਫਿਰ ਆਹ ਸਾਰਾ ਤੁਹਾਡੇ ਬੜਾ ਵਧੀਆ ਹੈਗਾ, ਤੇ ਇੱਥੇ ਆ ਕੇ ਹੁਣ ਜਿਹੜਾ ਵਿਵਾਦ ਖੜਾ ਹੋ ਗਿਆ, ਮੇਰਾ ਖਿਆਲ ਅੱਗੇ ਤੱਕ ਕਦੀ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ ਸੀਗੀ।
ਪਤਾ ਹੀ ਆ ਸਾਨੂੰ। ਹਾਂਜੀ, ਉਹ ਸਹਿਮਤੀ ਨੇ ਦਿੱਤੇ ਆ। ਹਾਂਜੀ,
ਇਹ ਸਾਰੀ ਕਹਾਣੀ ਕੀ ਹੈ ਵੈਸੇ?
ਕਹਾਣੀ ਤਾਂ ਇਹ ਕੁਛ ਨਹੀਂ ਇਹਨਾਂ ਦੀ, ਇਹਦਾ ਆਪਦੀ ਸਮਾਧ ਕੋਈ ਆ ਕਹਾਣੀ, ਹੋਰ ਤਾਂ ਕੋਈ ਜ਼ਬਰਦਸਤੀ ਤਾਂ ਇਹ ਹੈ ਨਹੀਂ ਵੀ ਜਾਂ ਅਸੀਂ ਜਾਣ ਬੁੱਝ ਕੇ ਜਾਂ ਇਹਨਾਂ ਰੋਕ ਲਾਉਨੇ ਆ ਜਾਂ ਇਹਨਾਂ ਨੇ ਬਣਾਉਣਾ ਕੋਈ ਬਣਾਉਣਾ ਆਪਣਾ ਪਾਰਕ ਬਣਾਉਣੀ, ਉਹਦੇ ਵਿੱਚ ਤਾਂ ਇਹਨਾਂ ਦਾ ਕੋਈ ਡਿੱਕਾ ਤਾਂ ਕੋਈ ਹੈ ਨਹੀਂ। ਇਹਦਾ ਕਹਿੰਦੇ ਸਾਡੇ ਉਹ ਛੱਡ ਦਿਓ, ਅਸੀਂ ਕੰਧ ਅਸੀਂ ਆਪ ਕੱਢ ਲਾਂਗੇ, ਸਾਨੂੰ ਰਾਹ ਦੇ ਦਿਓ ਮੱਥਾ ਟੇਕਣ ਨੂੰ। ਆਪਣਾ ਉਦੋਂ ਦੀਵਾਲੀ ਮੌਕੇ ਜਾਂ ਚੇਤ ਮੌਕੇ ਜਾਂ ਉਹਦਾ ਵਿਆਹ ਸ਼ਾਦੀ ਮੁੰਡੇ ਕਰਦੇ ਆ, ਉਦੋਂ ਲੈ ਕੇ ਆਉਂਦੇ ਗੰਢ ਤੋੜਾ ਆਪਾਂ ਕਰਦੇ ਜਿਵੇਂ ਆਪਣੇ ਜ਼ਿਮੀਂਦਾਰ ਕਰਦੇ। ਇਹ ਕਹਿੰਦੇ ਵੀ ਸਾਡੇ ਆਵਾਜ਼ ਰਵੇ ਉਹ ਚੀਜ਼ ਤੇ ਥੱਲੇ ਜਾਣੀ ਨਾ ਅੱਗੇ, ਜਿਵੇਂ ਮੁਸਲਮਾਨ ਕਬਰਾਂ ਪੱਟ ਕੇ ਟੋਆ ਪੱਟ ਕੇ ਵਿੱਚ ਦਫਨਾਉਂਦੇ ਨਾ, ਉਹ ਆਪਣੇ ਸੰਸਕਾਰ ਤਾਂ ਕਰਦੇ ਸੀ। ਇਹ ਮਤਲਬ ਉਹਨਾਂ ਮਹੰਤਾਂ ਨੂੰ ਜਿਹੜੇ ਆਪਦੇ ਪੁਰਾਣੇ ਬਜ਼ੁਰਗ ਥੱਲੇ ਬਹਾ ਕੇ ਆਏ ਮੱਥੇ
ਹਾਂਜੀ,
ਸਮਾਧੀ ਦਾ ਰੂਪ।
ਤੇ ਸਮਾਧੀ ਲਾ ਕੇ ਉਹ ਰੱਖੀਆਂ ਇਹਨਾਂ ਦੀ,
ਵੀ ਤੁਹਾਡੇ ਮੁਤਾਬਕ ਇਹ ਹੈ ਵੀ ਜੇ ਇਹ ਇੱਥੇ ਹੀ ਰਹਿਣ, ਚਾਰ ਚਫੇਰੇ ਦੇ ਚਾਰ ਦੀਵਾਰੀ ਕਰ ਦਿੱਤੀ ਜਾਵੇ ਤੇ ਪਾਰਕ ਵੱਖਰੀ ਉਹਦੀ ਬਣਾ ਲੈਣ।
ਉਹ ਆਪਦੀ ਬਣਾਈ ਜਾਣ।
ਹਾਂਜੀ, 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 ਹਾਂਜੀ।
ਹਾਂਜੀ, ਇਹਨਾਂ ਨੂੰ ਕੋਈ ਅਸੀਂ ਇਹਨਾਂ ਦੇ ਨਾਲ ਪੰਚਾਇਤ ਦੇ ਵੀ ਨਾਲ ਇਹਨਾਂ ਨੂੰ ਵੀ ਕਵਾਂਗੇ ਭਾਈ ਰਾਹ ਲੈ ਲਓ ਤੇ ਆਪਦੀ ਆਹ ਆਬਾਦ ਕਰ ਲਓ।
ਇਹ ਇਕੱਲਾ ਮਟਾਂ ਦਾ ਰੌਲਾ ਹੀ ਹੈ ਜਾਂ ਜਿਹੜੀਆਂ ਪਾਸੇ ਆਸੇ ਛੋਟੀਆਂ ਛੋਟੀਆਂ ਮਟੀਆਂ ਹੋਰ ਵੀ ਬਣੀਆਂ ਹੋਈਆਂ?
ਸਾਰੀਆਂ ਦੇ
ਸਾਰੀਆਂ ਹੋਰ ਵੀ ਹੈਗੀਆਂ ਜਾਤੀਆਂ ਦੀਆਂ।
ਅੱਛਾ,
ਰਾਜੇ ਭਾਈਚਾਰੇ ਸਾਰੇ ਹੈ,
ਹਾਂ,
ਰਾਜੇ ਭਾਈਚਾਰੇ ਨਾਲ ਆਈ, ਉਹ ਵੀ
ਰਾਜੇ ਭਾਈਚਾਰੇ ਸਾਰੇ
ਰਾਜੇ ਭਾਈ
ਸਾਡੇ ਨਾਲ ਆਈ।
ਆ। ਇਹ ਤਾਂ ਨੇ ਫੰਡ ਵੀ ਅਸੀਂ ਕੋਲੋਂ ਦੇਵਾਂਗੇ, ਇੱਥੇ ਦਰਖਤ ਬੂਟੇ ਲਾਉਣੇ ਤਾਂ ਵਧੀਆ ਬਣਾਉਣਾ ਤਾਂ ਇਹ ਪਰਿਵਾਰ ਇਹ ਕਹਿੰਦਾ ਫੰਡ ਵੀ ਦੇਵਾਂਗੇ।
ਫੰਡ ਵੀ ਦੇ ਦਿਆਂਗੇ।
ਹਾਂਜੀ, ਹਾਂਜੀ।
ਕੁਛ ਇਹਨਾਂ ਦੇ ਘਰ ਉੱਥੇ ਚੜਿੱਕ ਵੀ ਰਹਿੰਦੇ ਆ,
ਕੋਈ
ਆਹ ਆਏ ਵੀ
ਸਾਡੇ ਨਾਲ ਆਏ ਵੀ ਜੀਰੇ ਆ।
ਜੀਰੇ ਆ ਜੀ, ਕੋਈ ਲੰਡੇ ਆ ਜੀ, ਸਾਰੇ ਸਾਡੇ ਸਾਰੇ ਪਰਿਵਾਰ ਨਾਲ ਨਾਲ। ਹਾਂਜੀ, ਹਾਂਜੀ।
ਹਾਂ, ਉਹ ਕਹਿੰਦੇ ਵੀ ਅਸੀਂ ਪੰਚਾਇਤ ਦੇ ਵੀ ਨਾਲ ਅਸੀਂ ਥਰੂ ਅਸੀਂ ਕੰਮ ਕਰਾਂਗੇ, ਕੋਈ ਗੱਲ ਨਹੀਂ, ਕੋਈ ਵਿਧਾਇਕੀ ਵਾਲੀ ਗੱਲ ਨਹੀਂ ਕਿ ਸਾਡੀਆਂ ਪਰੰਪਰਾਵਾਂ ਰਹਿਣ ਪੁਰਾਣੀਆਂ।
ਮੋਗੇ ਆ।
ਜੇਕਰ ਮਤਲਬ ਪੰਚਾਇਤ ਕੋਲੇ ਹੁਣ ਤਾਂ ਅਧਿਕਾਰ ਆ ਕਹਿ ਸਕਦੇ, ਸਰਕਾਰ ਉਹਨਾਂ ਦੀ ਹੈਗੀ ਹੈ, ਵੀ ਤੁਸੀਂ ਇਹ ਅਗਲਾ ਤੁਹਾਡਾ ਕਦਮ ਕੀ ਹੈ?
ਹਾਂਜੀ, ਉਹਨਾਂ ਦੀ। ਹਾਂਜੀ, ਹਾਂਜੀ।
ਜੇ ਬਾਈ ਚਾਂਸ ਉਹ ਕਹਿੰਦੇ ਵੀ ਅਸੀਂ ਪਾਰਕ ਬਣਾਉਣਾ, ਤੁਸੀਂ ਕਹਿੰਦੇ ਅਸੀਂ ਸਮਾਧਾਂ ਤੋਂ ਪੱਟਣ ਨਹੀਂ ਦੇਣੀਆਂ, ਉਹ ਅਗਲਾ ਕਦਮ ਕੀ ਹੈ?
ਨਹੀਂ, ਅਸੀਂ ਤਾਂ ਇਸ ਗੱਲ ਨੂੰ ਉਹ ਸੋਚਣ ਵੀ ਅਸੀਂ ਕਿਸੇ ਦਾ ਘਰ ਉਜਾੜਦੇ ਹਾਂ ਤੇ ਉਹਦੇ ਵਿੱਚ ਕੀ ਕਿੰਨਾ ਕੁ ਫਾਇਦਾ ਕਿ ਕਿੰਨਾ ਕੁ ਨੁਕਸਾਨ
ਕਿਉਂ ਉਜਾੜਦੇ? ਹਾਂਜੀ, ਹਾਂਜੀ, ਬਿਲਕੁਲ ਠੀਕ ਹੈ।
ਅਸੀਂ ਤਾਂ ਕਹਿੰਦੇ ਵਿਵਾਦ ਨਾ ਪਵੇ ਪਿੰਡ 'ਚ, ਨਾ ਪਵੇ ਵਿਵਾਦ।
ਉਹਦੇ ਨਾ ਪਵੇ। ਸਗੋਂ ਉਹ ਜੇ ਉਹ ਤੁਰ ਪਏ, ਅਸੀਂ ਦੂਜਿਆਂ ਨਾਲ ਤੁਰ ਪਏ ਤੇ ਫਿਰ ਵਿਵਾਦ ਤਾਂ ਖੜਾ ਹੋਊਗਾ ਹੀ।
ਹਾਂਜੀ, ਇਹ ਬੈਠ ਕੇ ਭਾਈਚਾਰਕ ਨਿਬੜ ਜੇ ਵਧੀਆ ਗੱਲ ਹੈ। ਹਾਂਜੀ, ਹਾਂ, ਹਾਂਜੀ, ਬਹੁਤ ਖੜਾ ਹੋ।
ਹਾਂਜੀ ਕਲਿਆਣ ਸਾਹਿਬ।
ਬਿਲਕੁਲ ਜੀ ਬਰਾੜ ਸਾਹਿਬ, ਇਹ ਜਿਹੜਾ ਹੈਗਾ ਬੜਾ ਸੰਵੇਦਨਸ਼ੀਲ ਮੁੱਦਾ, ਜਦੋਂ ਇੱਥੇ ਗੱਲ ਕਰਦੇ ਹਾਂ ਅਸੀਂ ਜਿਹੜੀ ਹੈਗੀ ਆ ਕਵਰ ਕਰਨ ਵਾਸਤੇ ਆਏ ਆ, ਇਹ ਪੁਰਖਿਆਂ ਦੇ ਨਾਲ ਜੁੜਿਆ ਹੋਇਆ ਇੱਕ ਜਿਹੜਾ ਹੈਗਾ ਸੱਭਿਆਚਾਰਕ ਤੇ ਇਤਿਹਾਸਕ ਮਸਲਾ, ਕਿਉਂਕਿ ਜਿਹੜਾ ਹੈਗਾ ਇਸ ਜਿਹੜੀ ਧਿਰ ਜਿਹੜੀ ਸਾਡੇ ਨਾਲ ਇਸ ਵੇਲੇ ਖੜੀ ਆ, ਉਹਨਾਂ ਦਾ ਇਹ ਇਤਰਾਜ਼ ਆ ਵੀ ਜਿਹੜੀਆਂ ਹੈਗਾ ਜਗ੍ਹਾ ਜੋ ਬਣੀਆਂ, ਜਿਹੜੀਆਂ ਸਮਾਧੀਆਂ ਬਜ਼ੁਰਗਾਂ ਦੀਆਂ, ਸਾਧ ਜਿਹੜੇ ਹੈਗੇ ਸੀਗੇ ਜਾਂ ਜਿਹੜੇ ਹੈਗੇ ਆ ਬਜ਼ੁਰਗ ਸੀਗੇ, ਉਹਨਾਂ ਦੇ ਪੁਰਖੇ, ਉਹਨਾਂ ਦੀਆਂ ਸਮਾਧਾਂ ਬਣਾਈਆਂ ਗਈਆਂ, ਉਹਨਾਂ ਦੇ ਕੁਰੰਗ ਉਸੇ ਤਰ੍ਹਾਂ, ਉਹਨਾਂ ਦੀ ਮਾਨਤਾ ਉਸੇ ਤਰ੍ਹਾਂ ਹੁੰਦੀ ਆ। ਵਿਆਹਾਂ ਸ਼ਾਦੀਆਂ ਤੇ ਜਿਵੇਂ ਉਹ ਕਹਿੰਦੇ ਅਸੀਂ ਇੱਥੇ ਛਟੀਆਂ ਖੇਡਦੇ ਆ, ਨਾਲ ਦੀ ਨਾਲ ਮੱਥਾ ਟੇਕਦੇ ਆ, ਗੰਢ ਜੋੜਾ ਲੈ ਕੇ ਆਉਣੇ ਆ, ਇਹ ਇੱਕ ਪਰੰਪਰਾ ਤਹਿਤ ਪੁਰਾਣਾ ਜਿਹੜਾ ਹੈਗਾ ਵਰ੍ਹਿਆਂ ਤੋਂ ਚੱਲਦੀ ਆ ਰਹੀ ਆ। ਪਰੰਤੂ ਜਦੋਂ ਇਹਨੂੰ ਤੋੜਿਆ ਜਾਊਗਾ ਵਿਕਾਸ ਦੇ ਨਾਂ ਤੇ, ਤਾਂ ਕਿਤੇ ਨਾ ਕਿਤੇ ਵਿਵਾਦ ਖੜਾ ਹੋਣ ਦੀ ਸੰਭਾਵਨਾ ਬਣਦੀ ਆ। ਤੇ ਅਸੀਂ ਇਸ ਮਸਲੇ ਤੇ ਦੂਸਰੀ ਧਿਰ ਦੇ ਨਾਲ ਵੀ ਗੱਲ ਕਰਾਂਗੇ ਵੀ ਇਹਨੂੰ ਕਿਉਂ ਲੋੜ ਪਈ ਇਸ ਤਰ੍ਹਾਂ ਜਿਹੜੀ ਹੈਗੀ ਆ ਪਿੰਡ ਦੇ ਵਿੱਚ ਭਾਈਚਾਰਾ ਜਿਹਦੇ ਨਾਲ ਖਤਮ ਹੁੰਦਾ, ਤਾਂ ਇਹਦੇ 'ਚ ਰਾਏ ਵੀ ਲਈ ਜਾ ਸਕਦੀ ਸੀ ਤਕਨੀਕੀ ਤੌਰ ਤੇ, ਜਾਂ ਜਿਹੜਾ ਹੈਗਾ ਵਿਕਾਸ ਕਾਰਜਾਂ ਦੀ ਲੜੀ ਅੱਗੇ ਤੋਰਨ ਵਾਸਤੇ ਫੈਸਲਾ ਕਿਸ ਤਰ੍ਹਾਂ ਦਾ ਕੀਤਾ ਜਾ ਸਕਦਾ, ਪਿੰਡ ਦੇ ਭਾਈਚਾਰੇ ਨੂੰ, ਸਮਾਜਿਕ ਸਾਂਝ ਨੂੰ ਕਿਵੇਂ ਸਾਂਝਾ ਰੱਖਿਆ ਜਾ ਸਕਦਾ, ਉਹ ਵੀ ਗੱਲ ਕਰਾਂਗੇ ਦੂਸਰੀ ਧਿਰ ਦੇ ਨਾਲ।
ਸਰਪੰਚ ਸਾਹਿਬ, ਜਿਵੇਂ ਤੁਸੀਂ 25 ਕਿੱਲਿਆਂ ਦੀ ਗੱਲ ਕਰਦੇ ਆ, ਇਹ ਜਿਹੜੀ ਜ਼ਮੀਨ ਆ ਇਹ ਪੰਚਾਇਤ ਦੇ ਨਾਮ ਹੈ ਜਾਂ ਕੋਈ ਹੋਰ?
ਨਹੀਂ, ਪੰਚਾਇਤ ਸ਼ਾਮਲਾਟ ਕਹਿੰਦੇ ਪੰਚਾਇਤ ਦੇ ਨਾਲ,
ਨਹੀਂ ਜੀ, ਪੰਚਾਇਤ ਦੇ ਨਾਂ।
ਸ਼ਾਮਲਾਟ ਹੀ ਹੈ ਜੀ ਸਰ।
ਸ਼ਾਮਲਾਟ ਪੰਚਾਇਤ ਦੇ ਨਾਲ।
ਸ਼ਾਮਲਾਟ ਹੈ ਜੀ।
ਉਹ ਸਕੂਲ ਵੀ ਦਿੱਤਾ ਪੰਚਾਇਤ ਨੇ ਦਿੱਤਾ ਆ 20 ਕਨਾਲਾ ਥਾਂ ਗੁਰਦੁਆਰਾ ਸਾਹਿਬ ਨੂੰ ਸੰਤ ਜਾਗਰ ਸਿੰਘ। ਸੋ ਸਾਰੀ ਉਹ ਪਹਿਲਾਂ ਸੀ ਨਾ 60 59 ਦੇ ਵਿੱਚ ਸਾਰੀ ਪੰਚਾਇਤ ਨੇ ਜਿੰਨੇ ਪੁਰਾਣੇ ਸਰਪੰਚ ਉਹਨਾਂ ਦੇ ਅੰਗੂਠੇ ਲੱਗੇ ਵੇ, ਕਾਗਜ਼ ਵੀ ਪਏ ਆ। ਹਾਂ, ਉਹ ਦਾਨ ਕੀਤੀ ਵੀ ਆ ਗੁਰਦੁਆਰਾ ਸਾਹਿਬ ਨੂੰ।
ਇਹ ਸ਼ਮਸ਼ਾਨ ਘਾਟ ਨੂੰ ਛੱਡੀ ਵੀ ਸੀ।
ਹਾਂਜੀ। ਅੱਛਾ ਜੀ।
ਤੇ ਸ਼ਮਸ਼ਾਨ ਘਾਟ ਨੂੰ ਛੱਡੀ ਸੀ ਜੀ। ਇੱਥੇ ਪੁਰਾਣੀ ਸ਼ਮਸ਼ਾਨ ਘਾਟ ਇਹੀ ਆ ਸਾਰੀ, ਇਹ ਹੁਣ ਨਵੀਂ ਬਣੀ ਆ ਇਹ। ਤੇ ਹਾਂ, ਇਹ ਥੋੜਾ ਚਿਰ ਹੋਇਆ ਬਣੀ ਨੂੰ, ਪਹਿਲਾਂ ਇੱਥੇ ਹੀ ਕਰਦੇ ਸੀ। ਜਿਹੜੇ ਬੱਚੇ ਹੁਣ ਵੀ ਜਿਹੜੇ ਬੱਚੇ ਛੋਟੇ ਪੈਦਾ ਹੁੰਦੇ ਸਵਰਗਵਾਸ ਹੋ ਜਾਂਦੇ ਆ, ਮਹੀਨੇ ਦਾ, ਸਾਲ ਦਾ, 4 ਸਾਲ ਦਾ, ਉਹਨਾਂ ਨੂੰ ਇੱਥੇ ਹੀ ਦੱਬ ਕੇ ਜਾਂਦੇ ਆ ਜੀ।
ਸਕੂਲ ਆ ਲਿਆ ਕੇ ਨਾਲੇ ਦਾ ਪਾਣੀ, ਸੀਵਰੇਜ ਦਾ ਪਾਣੀ ਇੱਥੇ ਛੱਡਤਾ। ਇੱਥੇ ਗੁਰਦੁਆਰਾ, ਗੁਰਦੁਆਰੇ ਦੇ ਨਾਲ ਗੰਦਾ ਪਾਣੀ ਛੱਡਤਾ ਇਹਨਾਂ ਨੇ। ਜਿੰਨੀ ਮਿੱਟੀ ਚੁੱਕੀ ਹੈ ਇੱਥੇ ਵੇਖ ਲਓ ਕਿੱਥੇ ਇਹਨਾਂ ਨੇ ਖਪਾਈ ਆ। ਉਹ ਵੇਖੋ ਢੇਰ ਕਿੱਥੇ ਕਿੰਨੀ ਮਿੱਟੀ ਚੁਕਾਈ ਆ। ਇਹ ਮਿੱਟੀ ਵੀ ਵੇਚ ਗਏ ਬੰਦੇ, ਮਿੱਟੀ ਸਾਰੀ ਵੇਚ ਗਏ ਬੰਦੇ। ਉਹ ਪਤਾ ਨਹੀਂ ਮਿੱਟੀ ਇਹਨਾਂ ਨੇ ਕਿੱਥੇ ਖਪਾਈ, ਕਿੱਥੇ ਨਹੀਂ ਕੀਤੀ ਇਹਨਾਂ ਨੇ ਕੁਛ। ਹਾਂਜੀ, ਬਾਕੀ ਸਭ ਤੋਂ ਵੱਡਾ ਜਿਹੜਾ ਗੰਦੇ ਸਕੂਲ ਦੇ ਕੋਲੇ ਗੰਦਾ ਪਾਣੀ ਛੱਡਿਆ ਇਹਨਾਂ ਲੋਕਾਂ ਨੇ। ਇਹ ਇਹਨਾਂ ਨੇ ਸਹੀ ਕੰਮ ਨਹੀਂ ਕੀਤਾ, ਗਲਤ ਕੰਮ ਕੀਤਾ। ਸਾਡੇ ਆ ਗੁਰੂ ਘਰ ਆ ਨੇੜੇ, ਸਾਰੇ ਮੰਨਦੇ ਇਹ ਜਗ੍ਹਾ। ਇਹ ਇੱਥੇ ਵੀ ਗੰਦਾ ਪਾਣੀ ਲੈ ਕੇ ਛੱਡ
ਜਦੋਂ ਮਿੱਟੀ ਪੱਟ ਰਹੇ ਸੀ ਉਦੋਂ ਕਿੰਤੂ ਪਰੰਤੂ ਨਹੀਂ ਕੀਤਾ ਕਿਸੇ ਨੇ?
ਨਹੀਂ। ਉਹਨਾਂ ਗਏ ਸੀ ਜਿਹੜੇ ਇਹ ਨੇੜੇ ਸੀ ਬੰਦੇ, ਜਿਹਨਾਂ ਦੇ ਅੱਡੇ ਮਠਾਂ ਵਾਲੇ ਗਏ ਸੀ, ਉਹਨਾਂ ਨੇ ਕਿਹਾ ਤੁਹਾਨੂੰ ਅਸੀਂ ਦਿੰਦੇ ਹਾਂ, 2 ਦਿਨ ਟਾਈਮ ਦਿੰਦੇ ਹਾਂ, 4 ਦਿਨ ਦਿੰਦੇ, ਇਹ ਕਰਦੇ ਰਹੇ ਇਹ। ਪਰ ਇਹ ਗਲਤ ਧੱਕਾ ਕਰ ਰਹੇ ਆ। ਪਰ ਜਿਹਦੇ ਆਏ ਆ, ਜਿਹੜਾ ਤਾਂ ਜ਼ਿਮੀਂਦਾਰ ਆ ਉਹ ਤਾਂ ਆਪਣੇ ਖੇਤ ਮਿੱਟੀ ਬਣਾ ਲੂਗਾ, ਜਿਹਦੇ ਕੋਲ ਜ਼ਮੀਨ ਨਹੀਂ ਉਹ ਕਿੱਥੇ ਬਣਾਊਗਾ? ਪਰ ਇਹ ਆ ਵੀ ਇਹ ਤਾਂ ਗੰਜ ਪਰਖਦੇ ਨੇ ਗਰੀਬ ਜਨਤਾ ਦਾ ਵੀ ਤੁਸੀਂ ਇਹ ਮਿੱਟੀ ਚੁੱਕ ਲਓ ਇੱਥੋਂ।
ਠੀਕ ਹੈ ਜੀ। ਬਾਕੀ ਇਹ ਆ ਵੀ ਜੇ ਇਹ ਕਹਿਣਗੇ ਅਸੀਂ ਇਹ ਬਣਾਉਣਾ, ਇਹ ਬਣ ਨਹੀਂ ਦੇਣਾ ਸੀ।
ਕਲਿਆਣ ਸਾਹਿਬ, ਜਿਵੇਂ ਇਹਨਾਂ ਨੇ ਗੱਲ ਕੀਤੀ, ਤੁਸੀਂ ਵੀ ਕਾਫੀ ਡਿਟੇਲ ਵਿੱਚ ਦੱਸਤਾ ਵੀ ਦਫਨਾਉਣ ਵਾਲਾ ਕੰਮ ਜਿਹੜਾ ਲਗਾਤਾਰ, ਕਿਉਂਕਿ ਜਿਵੇਂ ਈਸਾਈ ਹੋਏ ਜਾਂ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਲੋਕ ਹੈਗੇ ਉਹ ਦਫਨਾਉਂਦੇ ਹੀ ਆ, ਕਿਉਂਕਿ ਦੂਸਰੇ ਸਿੱਖੀ ਵਾਲੇ ਉਹ ਸੰਸਕਾਰ ਕਰਦੇ
ਬਿਲਕੁਲ ਜੀ,
ਉਹ ਸ਼ਿਕਾਰ ਕਰਦੇ।
ਹੈਗੇ ਆ। ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ,
ਇਹ ਕਿਉਂਕਿ ਮਸਲਾ ਬੜਾ ਗੰਭੀਰ ਕਹਿ ਸਕਦੇ ਆ, ਇਹਦੇ ਸੰਬੰਧ ਵਿੱਚ ਅਸੀਂ ਦੂਸਰੀ ਧਿਰ ਨਾਲ ਵੀ ਗੱਲਬਾਤ ਕਰਾਂਗੇ। ਪਰ ਜਿਹੜੀ ਜ਼ਮੀਨ ਉਹ ਪੰਚਾਇਤ ਦੇ ਨਾਲ, ਪੰਚਾਇਤ ਅੱਗੇ ਜਾ ਕੇ ਕਿਸ ਤਰ੍ਹਾਂ ਦਾ ਫੈਸਲਾ ਲੈਂਦੀ ਆ, ਕੀ ਵਿਵਾਦ ਨੂੰ ਅੱਗੇ ਤੋਰਦੇ ਆ ਜਾਂ ਵਿਵਾਦ ਨੂੰ ਖਤਮ ਕਰਦੇ ਆ, ਸਮੇਂ ਦੀ ਗੱਲ ਰਹੂਗੀ।
ਬਿਲਕੁਲ। ਤੁਸੀਂ ਹੁਣੇ ਗੱਲਬਾਤ ਸੁਣੀ, ਜਿਹੜੀ ਧਿਰ ਨੇ ਦੋਸ਼ ਲਾਇਆ ਕਿ ਨਵੀਂ ਗ੍ਰਾਮ ਪੰਚਾਇਤ ਦੇ ਵਿੱਚ ਬਣਨ ਵਾਲੀ ਸਰਪੰਚ ਸਾਹਿਬ ਨੇ ਜਿਹੜਾ ਮਿੱਟੀ ਵੀ ਵੇਚੀ ਹੈ, ਨਾਲ ਦੀ ਨਾਲ ਦਰਖਤ ਵੀ ਪੱਟ ਦਿੱਤੇ। ਪਰੰਤੂ ਇੱਥੇ ਇਹ ਹੈ ਵੀ ਉਹਨਾਂ ਨੇ ਕਿਹਾ ਵੀ ਸਾਡੇ ਸੱਭਿਆਚਾਰ ਨੂੰ ਤੇ ਸਾਡੇ ਇਤਿਹਾਸ ਨੂੰ ਵੀ ਠੇਸ ਲਾਉਣ ਦੀ ਗੱਲ ਕੀਤੀ ਹੈ। ਇਹ ਵੱਡੇ ਦੋਸ਼ ਆ। ਤੇ ਸਾਡੇ ਨਾਲ ਸਰਪੰਚ ਨੇ ਗਿੱਲਾਂ ਦੇ ਨੌਜਵਾਨ, ਜਿਨ੍ਹਾਂ ਨੇ ਵਿਕਾਸ ਦੇ ਰਾਹ ਤੇ ਪੰਚਾਇਤ ਨੂੰ ਤੋਰਨ ਵਾਸਤੇ, ਪਿੰਡ ਦੀ ਡਿਵੈਲਪਮੈਂਟ ਵਾਸਤੇ ਜਿਹੜੇ ਹੈਗੇ ਆ ਕੋਈ ਨਮੂਨਾ ਬਣਾਇਆ, ਉਹਨਾਂ ਨਾਲ ਗੱਲ ਕਰਦੇ ਆ ਵੀ ਵਿਵਾਦ ਕਿਉਂ ਜੁੜਿਆ ਪਿੰਡ ਦਾ ਤੇ ਕੀ ਕਾਰਨ ਸੀ ਬਰਾੜ ਸਾਹਿਬ?
ਸਰਪੰਚ ਸਾਹਿਬ, ਤੁਸੀਂ ਕਾਫੀ ਕੁਝ ਪੱਟੀ ਬੈਠੇ ਹੈਗੇ ਆ, ਤੁਹਾਡੇ ਪਤਾ ਲੱਗਾ ਵੀ 25 ਕਿੱਲੇ ਜ਼ਮੀਨ ਦੇ ਜਿਹੜੇ ਸਰਕਾਰੀ ਹੈਗੇ ਆ ਜਾਂ ਤੁਹਾਡੀ ਪੰਚਾਇਤ ਦੇ ਹੈਗੇ ਆ, ਤੇ ਉਹਦੇ ਵਿੱਚ ਕਾਫੀ ਕੁਝ ਪਹਿਲਾਂ ਬਣਿਆ ਵੀ ਹੈਗਾ, ਸਟੇਡੀਅਮ ਬਣਿਆ ਵਾ, ਹੁਣ ਤੁਸੀਂ ਹੋਰ ਪਟਾਈ ਕਰਕੇ ਉੱਥੇ ਕੀ ਬਣਾਉਣ ਲੱਗੇ ਹੈਗੇ ਆ ਤੇ ਵਿਵਾਦ ਵੀ ਖੜਾ ਹੋ ਗਿਆ।
ਬਾਈ ਜੀ, ਅਸੀਂ ਸਰਪੰਚ ਪਹਿਲਾਂ ਦਾ ਧੰਨਵਾਦ ਕਰਦੇ ਹਾਂ ਅੰਮ੍ਰਿਤਪਾਲ ਬਾਈ ਦਾ, ਜਿਨ੍ਹਾਂ ਨੇ ਸਾਨੂੰ ਸੱਦ ਕੇ ਆਪਦੇ ਕੋਲ ਸਰਪੰਚ ਕਿਹਾ ਵੀ ਚੋਣਾਂ 'ਚ ਖੜੇ ਹੋ, ਕਿਉਂਕਿ ਅੱਗੇ ਨੌਜਵਾਨ ਆਉਣਗੇ ਤਾਂ ਨਵੇਂ ਕੰਮ ਹੋਣਗੇ। ਤੇ ਇਸ ਦੇ ਉਮੀਦ ਤੇ ਹੀ ਚੱਲਦੇ ਆ। ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਅਸੀਂ ਤਾਂ ਇਹ ਚੀਜ਼ਾਂ ਚਾਹੁੰਦੇ ਨਹੀਂ ਸੀ। ਉਹ ਕਹਿੰਦੇ ਵੀ ਚੰਗੇ ਬੰਦੇ ਆਵਾਂਗੇ ਤਾਂ ਕੰਮ ਹੋਣਗੇ, ਨਹੀਂ ਘਰੇ ਬੈਠਿਆਂ ਦੇ ਨਹੀਂ ਹੋਣੇ। ਇਸ ਵਿਧੀ ਨਾਲ ਆ ਕੇ ਚਲੋ ਐਵੇਂ ਕਹਿ ਦਈਏ ਪਿੰਡ ਵਾਲਿਆਂ ਨੇ ਵੀ ਬਹੁਤ ਵੱਡਾ ਸਾਥ ਦਿੱਤਾ ਤੇ ਅਸੀਂ ਲਗਭਗ 350 ਵੋਟ ਦੇ ਤਕਰੀਬਨ ਤੇ ਜਿੱਤ ਪ੍ਰਾਪਤ ਕੀਤੀ ਆ। ਤੇ ਸਾਡਾ ਫਰਜ਼ ਬਣਦਾ, ਜੇ ਸਾਨੂੰ ਲੋਕਾਂ ਨੇ ਸਾਥ ਦਿੱਤਾ ਤੇ ਅਸੀਂ ਕੰਮ ਵੀ ਉਹ ਜਿਹੇ ਕਰ ਗਏ ਵੀ ਲੋਕ ਸਾਡੇ ਦਾ ਵਿਸ਼ਵਾਸ ਤੇ ਕਾਇਮ ਉਤਰ ਗਏ। ਇਸ ਦੇ ਅਧੀਨ ਹੀ ਅਸੀਂ ਅੰਮ੍ਰਿਤਪਾਲ ਬਾਈ ਨੂੰ ਰਿਕੁਐਸਟ ਕੀਤੀ ਬਈ ਸਾਨੂੰ ਜਵਾਕਾਂ ਨੂੰ, ਨਵੀਂ ਪੀੜ੍ਹੀ ਨੂੰ ਨਸ਼ਿਆਂ ਵੱਲ ਲੱਗਦੇ ਜਾਂਦੇ ਆ, ਬਈ ਅਸੀਂ ਨਾਲੀਆਂ ਗਲੀਆਂ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੁੰਦੇ ਆ, ਸਾਡੇ ਇਲਾਕੇ 'ਚ ਕੋਈ ਆਪਣੇ ਲੁਧਿਆਣੇ ਵਰਗੇ ਗਰਾਊਂਡ ਦਿੱਤੇ ਜਾਣ। ਤੇ ਸਾਡੀ ਇਸ ਇੰਨੇ ਖੁਸ਼ ਹੋਏ, ਉਹ ਕਹਿੰਦੇ ਪਹਿਲੇ ਬੰਦੇ ਆ ਤੁਸੀਂ ਆ ਕੇ ਜਿਨ੍ਹਾਂ ਨੇ ਗਰਾਊਂਡ ਤੇ ਪਾਰਕਾਂ ਦੀ ਮੰਗ ਰੱਖੀ। ਤੇ ਉਸ ਦੇ ਅਧੀਨ ਹੀ ਸਾਨੂੰ ਇਹ 75 ਲੱਖ ਦੇ ਕਰੀਬ ਦਾ ਗਰਾਊਂਡ ਪਾਸ ਹੋਇਆ। ਇਸ ਦੇ ਲਈ 4 ਏਕੜ ਜ਼ਮੀਨ ਦੀ ਲੋੜ ਸੀ, ਜਿਹੜੇ ਕਿ ਉਹ ਪਹਿਲਾਂ ਵਾਲਾ ਗਰਾਊਂਡ ਆ ਉਹ ਲਗਭਗ 3 ਕਿੱਲਿਆਂ ਤੋਂ ਵੀ ਘੱਟ ਆ। ਉਸ ਦੇ ਅਧੀਨ ਹੀ ਸਾਨੂੰ ਥੋੜਾ ਜਿਹਾ ਹੋਰ ਗਰਾਊਂਡ ਲਾਉਣ ਦੀ ਸੀ। ਉੱਥੇ ਬਹੁਤ ਝਾੜ ਫੂਸ ਸੀਗੇ, ਤੁਹਾਨੂੰ ਵੀਡੀਓ ਵੀ ਦਿਖਾ ਦਿਆਂਗੇ ਕਿਵੇਂ ਅਸੀਂ ਮਿਹਨਤ ਨਾਲ ਉਹ ਸਾਫ਼ ਕੀਤਾ।
ਫੇਰ ਵਿੱਚ ਥੋੜਾ ਜਿਹਾ ਡਿੱਕਾ ਆ ਗਿਆ ਵੀ ਆ ਮੜੀਆਂ ਬਣੀਆਂ ਹੋਈਆਂ ਸੀ, ਜੋ ਕਿ ਆਪਣੀਆਂ ਪੁਰਾਣੀਆਂ ਬਣੀਆਂ ਹੁੰਦੀਆਂ। ਫੇਰ ਸਾਰਿਆਂ ਨੂੰ ਰਿਕੁਐਸਟ ਕੀਤੀ ਅਸੀਂ ਵੀ ਸਾਡੇ ਨਾਲ ਵੀਰੇ NRI ਵੀਰਾਂ ਨੇ ਬਹੁਤ ਸਹਿਯੋਗ ਦਿੱਤਾ, ਉਹਨਾਂ ਨੇ ਖੜੇ ਕੀਤਾ। ਉਹਨਾਂ ਨੇ ਕਿਹਾ ਅਸੀਂ ਮਟੀਰੀਅਲ ਵੀ ਦੇ ਦਿਆਂਗੇ, ਆਪਾਂ ਕਿਸੇ ਦਾ ਖਰਾਬ ਨਹੀਂ ਕਰਨਾ, ਇਹਨਾਂ ਨੂੰ ਜਗ੍ਹਾ ਅਲੱਗ ਦਿੱਤੀ ਜਾਵੇ। ਉੱਥੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਤੁਹਾਨੂੰ ਜਗ੍ਹਾ ਵੀ ਮੁਹੱਈਆ ਕਰਾ ਦਿੰਨੇ ਆ, ਤੁਹਾਨੂੰ ਮਿਸਤਰੀ ਦੀ ਲੇਬਰ ਜੋ ਵੀ ਚੀਜ਼ ਆਈ, ਜਿੰਨੀ ਇੱਟਾਂ ਦੀ ਕੋਸਟ, ਸੀਮੈਂਟ ਵੀ ਦੇ ਦਿੰਨੇ ਆ, ਪਰ ਬਣਾਵਾਂਗੇ ਇਹ ਜਿਹੀਆਂ ਹੀ ਜਗ੍ਹਾ। ਜੇ ਤੁਸੀਂ ਕਹੋਗੇ ਕਮਰੇ ਛੱਤ ਕੇ ਦੇ ਦਿਆਂਗੇ, ਵੀ ਉਹ ਚੀਜ਼ ਤਾਂ ਨਹੀਂ ਹੋਣੀ। ਠੀਕ ਆ, ਕੁਛ ਲੋਕ ਹੈਗੇ ਆ ਜਿਹੜੇ ਆਪਣੇ ਕੰਮ 'ਚ ਡਿੱਕਾ ਡਾਉਂਦੇ ਹੀ ਡਾਉਂਦੇ ਆ, ਉਹ ਕੋਈ ਪਾਰਟੀ ਬਾਜੀ ਨਾ ਉਹਨਾਂ ਨੂੰ ਕੋਈ ਮਸਲਾ ਨਹੀਂਗਾ। ਅਸੀਂ ਮੇਰੇ ਮਨ 'ਚ ਸੀ, ਸਾਡੇ ਨੌਜਵਾਨਾਂ ਦੇ ਸਾਰਿਆਂ ਦੇ ਮਨ 'ਚ ਹੁੰਦਾ ਵੀ ਅੱਗੇ ਸਰਪੰਚ ਕੰਮ ਨਹੀਂ ਕਰਦੇ, ਜਿਵੇਂ ਠਾਣਾ ਸਿੰਘ ਸਰਪੰਚ ਰਹੇ ਆ, ਮੇਜਰ ਸਿੰਘ ਰਹੇ ਆ, ਸਾਡੇ ਪਿਰਥੀ ਸਿੰਘ ਜੀ ਸਰਪੰਚ ਮੇਰੇ ਚਾਚਾ ਜੀ, ਇਹ ਵੀ ਨਾਲ ਖੜੇ ਆ। ਸਾਡੇ ਮਨ 'ਚ ਸੀਗੇ ਵੀ ਇਹ ਕਿਤੇ ਕੰਮ ਹੀ ਨਹੀਂ ਕਰਦੇ, ਪਰ ਹੁਣ ਸਾਡਾ ਮਨ ਇੰਨਾ ਦੁਖੀ ਹੋਇਆ ਇਹ ਚੀਜ਼ ਨੂੰ ਦੇਖ ਕੇ ਵੀ ਕੰਮ ਸਰਪੰਚ ਸਾਰੇ ਹੀ ਕਰਨਾ ਚਾਹੁੰਦੇ ਸੀ, ਪਰ ਇਹਨਾਂ ਇਹ ਜੇ ਲੋਕਾਂ ਨੇ ਨਹੀਂ ਕਰਨ ਦਿੱਤੇ। ਹੁਣ ਜਿਹੜੀ ਇਹਨਾਂ ਨੇ ਆ ਨਿੱਕਾ ਜਿਹਾ ਮੁੱਦਾ ਠਾਲਿਆ ਜੀ, ਇਹ ਸਾਡੇ ਮਾਟ ਆ, ਇੱਥੇ ਸਾਡੇ ਪੁਰਖੇ ਆ, ਇੱਥੇ ਫਲਾਨਾ। ਹੁਣ ਆਪਾਂ ਇਹ ਗੁਰੂ ਘਰ ਦੀ ਜਗ੍ਹਾ ਵੀ ਜੇ ਆਪਾਂ ਨਵੀਂ ਬਿਲਡਿੰਗ ਸਾਰਦੇ ਆ, ਇੱਥੋਂ ਸ਼ੈਲਟਰ ਦਾਸ ਕਰਕੇ ਦੂਜੇ ਥਾਂ ਕਰਦੇ ਹੀ ਆ ਨਾ, ਕੀਤੀਆਂ ਵੀ ਆ। ਜੇ ਆਪਾਂ ਐ ਕਹੀਏ ਵੀ ਪੁਰਾਣੇ ਘਰਾਂ 'ਚ ਹੀ ਬੈਠੇ ਰਹਿੰਦੇ, ਹੁਣ ਕੱਚੇ ਇੱਟਾਂ ਦੇ ਘਰ ਢਾਹ ਕੇ ਆਪਾਂ ਪੱਕੇ ਪਏ ਆ, ਪੱਕੇ ਢਾਹ ਕੇ ਆਪਾਂ ਕੋਠੀਆਂ ਪਾਈਆਂ, ਉਦੋਂ ਕਿਉਂ ਨਹੀਂ ਆਪਾਂ ਕਹਿੰਦੇ ਵੀ ਇਹ ਸਾਡੇ ਪੁਰਖਿਆਂ ਨੇ ਜੀ ਆਹ ਦੂਜੇ ਬਣ ਲਿਆ ਕੇ ਸੁਧਾਰ ਕਰਕੇ ਇਹ ਘਰ ਬਣਾਇਆ, ਉਹ ਰੱਖੀਏ।
ਸਰਪੰਚ ਸਾਹਿਬ, ਤੁਸੀਂ ਗੱਲ ਕੀਤੀ ਹੈਗੀ ਵੀ ਤੁਸੀਂ ਡਿਵੈਲਪਮੈਂਟ ਕਰਨੀ ਚਾਹੁੰਦੇ ਹੈਗੇ ਆ, ਤੁਸੀਂ ਕਹਿੰਦੇ ਡਿੱਕਾ ਲਾ ਰਹੇ ਆ, ਪਰ ਜਿਹੜੇ ਉਹ ਇੱਕ ਧਿਰ ਹੈਗੀ ਆ ਜਿਹੜੇ ਮੁਸਲਮਾਨ ਭਾਈਚਾਰਾ ਕਹਿੰਦੇ ਨੇ, ਈਸਾਈ ਭਾਈਚਾਰਾ ਹੈਗਾ, ਉਹ ਕਹਿੰਦੇ ਵੀ ਸਾਡੀਆਂ ਜਿਹੜੀਆਂ ਇੱਥੇ ਕਬਰਾਂ ਸੀ ਬਣੀਆਂ ਵੀਆਂ, ਕਬਰਾਂ ਪੱਟ ਦਿੱਤੀਆਂ ਗਈਆਂ।
ਹਾਂਜੀ ਹਾਂਜੀ ਹਾਂਜੀ।
ਤੇ ਦੂਜੀ ਗੱਲ ਇਹ ਕਹਿੰਦੇ ਵੀ ਸਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ ਗਈ, ਕੋਈ ਸਟਾਰਟਿੰਗ ਤੁਸੀਂ ਆਪਣੇ ਹਿਸਾਬ ਨਾਲ ਹੀ ਕੰਮ ਸਟਾਰਟ ਕਰ ਲਿਆ, ਵੀ ਉਹਨਾਂ ਨੂੰ ਭਰੋਸੇ ਹੀ ਨਹੀਂ ਲਿਆ।
ਦੇਖੋ ਜੀ, ਹੁਣ ਤੁਹਾਨੂੰ ਪਤਾ ਆਪਣੇ ਗ੍ਰਾਮ ਸਭਾ ਹੁੰਦੀ ਆ, ਬਕਾਇਦਾ ਉਹਦੀ ਵੀਡੀਓ ਪਈ ਹੋਣੀ ਆ, ਉਹਦੇ ਬਾਰਿਸ਼ ਆ ਗਈ ਕੁਛ ਹੋਣਾ, ਗ੍ਰਾਮ ਸਭਾ 'ਚ ਇਹ ਵੀ ਹੋਣਗੇ, ਇਹਨਾਂ ਦੇ ਵੀ ਸਾਈਨ ਹੋਣਗੇ। ਗ੍ਰਾਮ ਸਭਾ ਕੀਤੀ ਗਈ ਆ, ਉਹਦੇ ਵਿੱਚ ਬਕਾਇਦਾ ਪਾਰਕ ਤੇ ਗਰਾਊਂਡ ਦਾ ਕਿਹਾ ਗਿਆ ਇੱਥੇ ਬਣਾਉਣਾ। ਠੀਕ ਆ, ਗ੍ਰਾਮ ਸਭਾ 'ਚ ਸਾਈਨ ਵੀ ਹੋਏ ਆ ਲੋਕਾਂ ਦੇ। ਠੀਕ ਆ, ਆਪਾਂ ਚੱਲਦੇ ਆ ਜੋ ਗਵਰਨਮੈਂਟ ਨੇ ਰੂਲ ਤੈਅ ਕੀਤੇ ਹੋਏ ਆ। ਜੇ ਫੇਰ ਵੀ ਨਹੀਂ ਕੋਈ ਫੋਲੋ ਕੀਤਾ, ਮਨ ਦੁਖੀ ਹੁੰਦਾ ਬਈ ਜੇ ਅਸੀਂ ਸੱਚੇ ਸੁੱਚੇ ਬੰਦੇ NRI ਵੀਰ ਸਾਡਾ ਸਾਥ ਦਿੰਦੇ ਆ, ਆਹ ਕਲੱਬ ਵਾਲੇ ਵੀਰ ਸਾਡਾ ਸਾਥ ਦਿੰਦੇ ਆ, ਪਿੰਡ ਦੇ ਨੌਜਵਾਨਾਂ ਨੇ ਕਿਵੇਂ ਟਰੈਕਟਰ ਲਾ ਕੇ 8 ਦਿਨ ਕਿਵੇਂ ਮਿਹਨਤ ਕੀਤੀ, ਤੁਹਾਨੂੰ ਇੱਕ ਇੱਕ ਵੀਡੀਓ ਦਿਖਾ ਦਾਂਗੇ। ਇੱਕ ਬੰਦੇ ਜਾਂ ਦੋਵਾਂ ਬੰਦਿਆਂ ਦੀ ਬਦੌਲਤ ਕੰਮ ਖਰਾਬ ਹੋ ਜੇ, ਮਨ ਨੂੰ ਠੇਸ ਹੁੰਦਾ। ਮੇਰਾ ਜੀ ਕਰਦਾ ਮੈਂ ਨਾ ਗੱਡੀ ਤੇ ਬਹੁਤ ਬੰਦਿਆਂ ਨੇ ਆਪ ਸਰਪੰਚ ਲਿਖਾਇਆ ਹੋਣਾ, ਮੇਰੀ ਗੱਡੀ ਦੇ ਤੁਹਾਨੂੰ ਹੁਣ ਦਿਖਾ ਦਿੰਦਾ, ਬਿਸਤਰਾ ਵੀ ਪਿਆ ਇੱਥੇ ਵਿੱਚ, 2-3 ਰਾਤ ਇੱਥੇ ਹੀ ਪਏ ਆ, ਉਹਨਾਂ ਤੋਂ ਹੀ ਪੁੱਛ ਲਿਓ।
ਬਈ ਆਪਾਂ ਕੰਮ ਕਰਨਾ, ਪਰ ਜੇ ਬੰਦਾ ਮਨ ਫਿੱਕਾ ਪੈ ਜਾਂਦਾ, ਸੌਣ ਲੱਗੇ ਅੱਜ ਇਹ ਇੰਨਾ ਮਨ ਦੁਖੀ ਹੋਇਆ ਨਾ ਮੇਰਾ ਬਈ ਮੈਂ ਕਹਿ ਦੇਣਾ ਜੇ ਤੁਹਾਨੂੰ ਮੈਂ ਗਲਤ ਲੱਗਦਾ ਆਪਣਾ ਅਸਤੀਫਾ ਲੈ ਕੇ ਦੇਣ ਨੂੰ ਤਿਆਰ।
ਸਰਪੰਚ ਸਾਹਿਬ, ਤੁਸੀਂ ਇੱਕ ਜਿਹੜਾ ਗੱਲ ਦਾ ਜਵਾਬ ਦਿਓ ਵੀ ਜਿਹੜੀਆਂ ਹੁਣ ਤੱਕ ਆਪਾਂ ਗੱਲ ਕਰਦੇ ਆ ਵੀ ਇਹ ਮਟੀਆਂ ਦੀ ਗੱਲ ਆ ਜਾਂ ਜਗ੍ਹਾ ਦੀ ਗੱਲ ਆ, ਉਹਨਾਂ ਦੀ ਪੁਰਖਿਆਂ ਦੀ ਆ, ਅਸੀਂ ਇਹ ਸਵਾਲ ਉਹਨਾਂ ਤੋਂ ਵੀ ਕੀਤਾ ਸੀ ਵੀ ਜਿਹੜਾ ਹੈਗਾ ਸਿੱਖ ਧਰਮ ਦੇ ਵਿੱਚ ਮਟੀਆਂ ਦਾ ਕੋਈ ਸਥਾਨ ਨਹੀਂ, ਕੋਈ ਮੰਨ, ਪਰੰਤੂ ਜਦੋਂ ਉੱਥੇ ਗੱਲ ਤਾਂ ਇਹ ਵੀ ਉੱਭਰ ਕੇ ਆਈ ਆ, ਸਵਾਲ ਖੜਾ ਹੋਇਆ ਵੀ ਉੱਥੇ ਕਬਰਾਂ ਨੂੰ ਪੱਟਣ ਤੋਂ ਪਹਿਲਾਂ ਇੱਕ ਬਕਾਇਦਾ ਪ੍ਰੋਸੈਸ ਤੋਂ ਗੁਜ਼ਰਨਾ ਪੈਂਦਾ ਕਾਨੂੰਨ ਦੇ ਆਧਾਰ ਤੋਂ, ਉਹਦੇ ਚ ਲਾਪਰਵਾਹੀ ਕਿਵੇਂ ਹੋ ਗਈ?
ਮੇਰੇ ਜੀ ਤੁਹਾਡਾ ਵਕਫ ਬੋਰਡ ਦੀ ਜਗ੍ਹਾ ਸਾਡੇ ਕਬਰਾਂ, ਪਹਿਲੀ ਗੱਲ ਤਾਂ ਜੇ ਉਹ ਕਬਰਾਂ ਉਹਨਾਂ ਨੇ ਗਲਤ ਕਬਰ ਬਣਾਈ ਹੈ, ਕਿਉਂਕਿ ਵਕਫ ਬੋਰਡ ਦੀ ਜਗ੍ਹਾ ਇੱਧਰ ਹੈਗੀ ਹੈ, ਜਦੋਂ ਮਰਜ਼ੀ ਕਾਗਜ਼ ਕਢਾਓ, ਉਹ ਕਬਰ ਆਪਦੀ ਇੱਥੇ ਹੀ ਬਣਾਉਂਦੇ। ਗਲਤੀ ਸਾਥੋਂ ਨਹੀਂ ਹੋਈ, ਫਿਰ ਗਲਤੀ ਉਹਨਾਂ ਤੋਂ ਹੋਈ ਹੈ, ਉਹਨਾਂ ਦੇ ਪੁਰਖਿਆਂ ਤੋਂ ਹੋਈ ਹੈ, ਮੈਨੂੰ ਨਹੀਂ ਪਤਾ। ਕਿਉਂਕਿ ਕਬਰਾਂ ਜਦੋਂ ਵੀ ਮਰਜ਼ੀ ਦੇ ਲਓ, ਕਬਰਾਂ ਦੀ ਵਕਫ ਬੋਰਡ ਦੀ ਜ਼ਮੀਨ ਇੱਧਰ ਨਿਕਲਦੀ ਹੈ ਸਾਡੇ, ਜਦੋਂ ਤੁਸੀਂ ਜਾਂਦੇ ਐਂਟਰ ਹੁੰਦੇ ਆ ਨਾ ਖੱਬੇ ਹੱਥ।
ਕਿੰਨੀ ਜ਼ਮੀਨ ਆ ਉਹ?
ਵੀਰੇ ਮੈਂ ਹਨਾ ਨਵਾਂ ਬਣਿਆ, ਮੈਨੂੰ ਇਹਨਾਂ ਬਾਰੇ ਪਤਾ ਨਹੀਂ, ਮੈਂ ਕਦੇ ਮੈਂਬਰ ਵੀ ਨਹੀਂ ਰਿਹਾ। ਮੈਂ ਕਹਿ ਦਿਆਂ ਵੀ ਕਦੇ ਮੈਂਬਰ ਮੈਂ ਇਹ ਜੇ ਪ੍ਰੈਕਟੀਕਲ ਚ ਆਇਆ ਨਹੀਂ। ਉਹ ਤਾਂ ਬਾਈ ਜੀ ਦੇ ਕਹਿਣ ਤੇ ਵੀ ਜੇ ਆਪਾਂ ਨਵੇਂ ਬੰਦੇ ਆਉਣਗੇ, ਆਹ ਪ੍ਰਧਾਨ ਸਾਹਿਬ ਨੂੰ ਪਤਾ, 3 ਕਨਾਲਾਂ 8 ਮਰਲੇ।
ਜੀ। ਤੇ ਨਾਲ ਦੀ ਨਾਲ ਇਹ ਵੀ ਇੱਕ ਸਵਾਲ ਖੜਾ ਹੋਇਆ ਉੱਥੇ, ਉਹਨਾਂ ਨੇ ਦੋਸ਼ ਲਾਇਆ ਵੀ ਤੁਸੀਂ ਜਿਹੜੀ ਮਿੱਟੀ ਆ, ਮਿੱਟੀ ਵੀ ਜਿਹੜੀ ਵੇਚ ਦਿੱਤੀ ਉੱਥੋਂ, ਉਹ ਮਿੱਟੀ ਦਾ ਕੀ ਕੀਤਾ ਜਿਹੜੀ ਉੱਥੇ ਪਟਾਈ ਹੋਈ ਆ 3 ਫੁੱਟ ਜਾਂ 4 ਫੁੱਟ ਡੂੰਘੀ, ਉਹਦਾ ਕੀ ਮਾਮਲਾ?
ਦੇਖੋ ਜੀ, ਤੁਹਾਨੂੰ ਇੱਕ ਇੱਕ ਚੀਜ਼ ਵੀਡੀਓ ਦਿਖਾ ਦਿੰਨੇ ਆ। ਉਹ ਪੱਧਰੇ ਟੋਏ ਬਹੁਤ ਡੂੰਘੇ ਸੀ ਉੱਥੇ। ਨਾਲ ਹੀ ਇਹ ਜਿਹੜੀ ਜਗ੍ਹਾ ਦੀ ਗੱਲ ਕਰਦਾ, ਮੇਰੇ ਕੋਲ 3 ਬੰਦੇ ਖੜੇ ਹੋ ਜਾਣ, ਜੇ ਉੱਥੇ ਕੋਈ ਪਸ਼ੂ ਡਿੱਗ ਪਏ ਮਰ ਜਾਂਦਾ, ਮੈਂ ਕਹਿੰਦਾ ਬਾਹਰ ਨਿਕਲਣ ਵਾਲਾ ਬੰਦਾ ਵੀ ਨਹੀਂ ਸੀ। ਉਹਨੇ ਟੋਏ ਪੱਧਰੇ ਕੀਤੇ ਉਹ ਮਿੱਟੀ ਲਿਆ ਕੇ। ਜੇ 1 ਇੰਚ ਕੋਈ ਸਾਬਤ ਕਰ ਦੇ ਵਿੱਚ ਜਿੰਨਾ ਫੈਨ ਲਾਉਣਗੇ ਮੈਂ ਭਰਨ ਨੂੰ ਤਿਆਰ।
ਤੁਹਾਡੇ ਕੋਲੇ ਉਸ ਬਰਾਦਰੀ ਨਾਲ ਸੰਬੰਧਿਤ ਜਿਹੜੇ ਹੁਣ ਇਸ ਟਾਈਮ ਰੌਲਾ ਪਾ ਰਹੇ ਆ, ਬਰਾਗੀ ਸੰਬੰਧਿਤ ਹੈਗੇ ਆ, ਸਾਧ ਬਰਾਗੀ ਹੈਗੇ, ਉਹ ਤੁਹਾਡੇ ਨਾਲ ਕੰਟੈਕਟ ਕੀਤਾ ਸੀ ਉਹਨਾਂ ਨਾਲ?
ਸਾਧ ਬਰਾਦਰੀ।
ਤੁਹਾਡੇ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ?
ਹਾਂਜੀ, ਮੇਰੇ ਨਾਲ ਐਵੇਂ ਮੈਂ ਝੂਠ ਬੋਲਾਂ, ਉਹਨਾਂ ਨੇ ਆਇਆ ਸੀ ਵੀ ਸਾਡੀ ਇੰਨੀ ਜਗ੍ਹਾ ਤੋਂ ਮਿੱਟੀ ਨਾ ਪੱਟਿਓ, ਉਦੋਂ ਹੀ ਅਸੀਂ ਬੰਦ ਕਰਤਾ। ਉਹਨਾਂ ਦੀ ਰਿਕੁਐਸਟ ਕੀਤੀ ਆ ਵੀ ਸਾਡਾ ਕੰਮ ਇਹ ਆ, ਪਾਰਕ ਬਣਾਉਣ ਲੱਗੇ ਆ, ਵਧੀਆ ਬਣਾਉਣ ਲੱਗੇ ਆ, ਉੱਥੇ ਰੋਕ ਕੇ ਵੀ ਤੁਹਾਨੂੰ ਜਗ੍ਹਾ ਦੇ ਰਹੇ। ਇਹ ਵੀ ਪਹਿਲੋਂ ਹੀ ਕਿਹਾ ਸੀ ਵੀ ਜਗ੍ਹਾ ਦੇ ਦਿਆਂਗੇ, ਪਰ ਉਹ ਇੱਕ ਗੱਲ ਤੇ ਹੀ ਬੜਿਆ ਵੀ ਅਸੀਂ ਤਾਂ ਇੱਥੇ ਹੀ ਰੱਖਣੀ ਆ। ਪਰ ਉਹ ਜ਼ਮੀਨ ਪੰਚਾਇਤ ਦੀ ਆ, ਪੰਚਾਇਤ ਦੇ ਨਾਂ ਲੋਕਾਂ ਨੇ ਸਾਨੂੰ ਚੁਣਿਆ। ਅਸੀਂ ਅੱਗੇ ਤਾਂ ਕਹਿੰਦੇ ਸੀ ਜੀ, ਹੁਣ ਮੇਰਾ ਥੋੜਾ ਗੁੱਸਾ ਲਾ ਲਓ ਭਾਵੇਂ ਕੁਛ ਕਰ ਲਓ, ਅੱਗੇ ਤਾਂ ਕਹਿ ਰਹੇ ਸੀ ਉਹਨਾਂ ਨੂੰ ਜਗ੍ਹਾ ਦੇ ਦਿਆਂਗੇ, ਕਿਤੇ ਲੈ ਕੇ ਦੇ ਦੇਵਾਂਗੇ ਇਹਨਾਂ ਦੇ। ਹੁਣ ਬਈ ਜਗ੍ਹਾ ਨਹੀਂ ਲੈ ਕੇ ਦੇਣੀ, ਅਸੀਂ ਤਾਂ ਆਪਦੇ ਦੀ ਇਨਸਾਫ ਕਰਨਾ।
ਇਹ ਗੰਦਾ ਪਾਣੀ ਕਹਿੰਦੇ ਵੀ ਜਾਣਬੁੱਝ ਕੇ ਛੱਡਿਆ ਗਿਆ, ਇਹ ਵੀ ਸੱਚਾਈ?
ਦੇਖੋ ਜੀ, ਹੁਣ ਭਰਤ ਪਈ ਆ, ਜਿਹੜੇ ਏਡੇ ਏਡੇ ਟੋਏ ਤੁਸੀਂ ਕਹਿੰਦੇ ਤਿੰਨ ਤਿੰਨ ਬੰਦਿਆਂ ਦੇ 20-20 ਫੁੱਟ ਦੇ, ਉਹ ਨਵੀਂ ਮਿੱਟੀ ਪਾਵਾਂਗੇ, ਉਹ ਤੁਹਾਨੂੰ ਆਵੇਂ ਪਤਾ ਉਹ ਬੈਠੂਗੀ। ਸਾਡਾ ਮਤਲਬ ਪਾਣੀ ਛੱਡਿਆ, ਨਾਲੇ ਤਾਂ ਛੱਪੜ ਦਾ ਪਾਣੀ ਇੱਧਰ ਆ ਗਿਆ, ਉਹ ਵੇਸਟਿੰਗ ਹੋ ਗਈ, ਨਾਲੇ ਉਹ ਬਹਿ ਜਾਊਗਾ ਜਿੰਨਾ ਬਹਿਣਾ। ਉੱਥੇ ਅਸੀਂ ਕੰਪਿਊਟਰ ਕਿਰਾਇਆ ਕਰਕੇ ਲੈਵਲ ਇੱਕ ਕਰਕੇ ਪਾਰਕ ਬਣਾਉਣੀ ਆ, ਪਾਸੇ ਲਾ ਕੇ ਜੰਗਲੇ ਵੀ ਇੰਨੇ ਦਰਖਤ ਸੋਹਣੇ ਲਾਉਣ ਦੇ ਮਨ ਦੀ ਵਿਚਾਰ ਆ, ਪਰ ਬਈ ਹੁਣ ਮਨ ਤਾਂ ਸੌਣ ਲੱਗੇ ਰੋਣ ਨੂੰ ਜੀ ਕਰੀ ਜਾਂਦਾ।
ਪਰ ਦੂਜੀ ਧਿਰ ਤਾਂ ਕਹਿੰਦੇ ਵੀ ਅਸੀਂ ਮਤਲਬ ਇਹਦੀ ਲੜਾਈ ਲੜਾਂਗੇ, ਕਹਿੰਦੇ ਵੀ ਅਸੀਂ ਆਪਦੇ ਜਿਹੜੇ ਇੱਥੋਂ ਦੇ ਮਾਟਾ ਇਹੀ ਪੱਟਣ ਨਹੀਂ ਦੇਵਾਂਗੇ।
ਦੇਖੋ ਜੀ, ਹੁਣ ਪੰਚਾਇਤ ਦੀ ਜਗ੍ਹਾ, ਜੇ ਕਾਨੂੰਨ 'ਚ ਪੰਚਾਇਤ ਦੀ ਜਗ੍ਹਾ ਤੇ ਕੋਈ ਕਬਜ਼ਾ ਕਰ ਸਕਦਾ ਤਾਂ ਭਗਵੰਤ ਮਾਨ ਜੀ ਜਾਣਦੇ ਆ, ਤਾਂ ਅਸੀਂ ਤਾਂ ਕੁਝ ਕਹਿ ਨਹੀਂ ਸਕਦੇ। ਉਹਨਾਂ ਦੇ ਅਸੀਂ ਤਾਂ ਛੋਟੇ ਬੱਚੇ ਆ, ਉਹਨਾਂ ਦੇ ਪੂਰਨਿਆਂ ਤੇ ਤੁਰਦੇ ਆ। ਉਹਨਾਂ ਨੇ ਕਿਹਾ ਕਬਜ਼ੇ ਛਡਾਓ, ਸੋਹਣਾ ਪੰਜਾਬ ਬਣਾਓ। ਅਸੀਂ ਤਾਂ ਸੋਹਣੇ ਪੰਜਾਬ ਲਈ ਤੁਰੇ ਆ, ਉਹਦੇ ਲਈ ਸਾਨੂੰ ਜੇਲ੍ਹ ਵੀ ਜਾਣਾ ਪਵੇ ਮਨਜ਼ੂਰ ਆ।
ਕਿ ਸਰਪੰਚ ਸਾਹਿਬ, ਜਿਹੜਾ ਹੈਗਾ ਕਿਤੇ ਇਹ ਤਾਂ ਨਹੀਂ ਵੀ ਜਿਹੜੀ ਹੈਗੀ ਰਾਜਨੀਤਿਕ ਧਿਰ ਨਾਲ ਸੰਬੰਧਿਤ ਹੋਣ ਕਰਕੇ ਭਾਈਚਾਰੇ ਦੀ ਪ੍ਰਵਾਹ ਤੇ ਬਿਨਾਂ ਜਿਹੜਾ ਹੈਗਾ ਭਾਈਚਾਰਕ ਸਾਂਝ ਤੇ ਜਿਹੜਾ ਹੈਗਾ ਇੱਕ ਸਾਂਝ ਆ ਜਿਹੜੀ ਪਿੰਡ ਦੀ ਸਮਾਜਿਕ ਸਾਂਝ ਆ, ਉਹਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ?
ਨਹੀਂ ਜੀ, ਮੈਂ ਇਹ ਕੰਮ ਨਹੀਂ, ਕਿਉਂਕਿ ਮੇਰੇ ਨਾਲ ਜਿਨ੍ਹਾਂ ਨੇ ਸਾਥ ਦਿੱਤਾ, ਮੇਰੇ ਨਾਲ ਇੱਕ ਪਾਰਟੀ ਦੇ ਬੰਦੇ ਆ ਸਾਰੇ ਆ। ਉਹ ਤਾਂ ਇੱਕ ਦੋ ਪਿੰਡ 'ਚ ਬੰਦੇ ਹੁੰਦੇ ਆ ਜੀ, 10 12 ਹੋਣ ਜਾਂ ਜਿੰਨੇ ਮਰਜ਼ੀ ਹੋਣ, ਵੀ ਉਹ ਡਿੱਕਾ ਲਾਉਂਦੇ ਆ, ਉਹੀ ਲਾਉਂਦੇ ਆ। ਮੇਰੇ ਨਾਲ 70, ਮੈਂ ਕਹਿੰਦਾ 90% ਤੋਂ ਵੀ ਉੱਤੇ ਪਿੰਡ ਮੇਰੇ ਨਾਲ ਆ, ਵੋਟਾਂ 'ਚ ਵੀ ਸੀ, ਹੁਣ ਵੀ ਆ। ਇਹ ਕੰਮ 'ਚ ਮੈਨੂੰ ਇੰਨੀ ਸ਼ਲਾਘਾ ਮਿਲ ਰਹੀ ਆ ਵੀ ਕੋਈ ਬੰਦਾ ਤਾਂ ਆਇਆ ਪਿੰਡ ਦੀਆਂ ਨਾਲੀਆਂ ਗਲੀਆਂ ਤੋਂ ਉੱਠਿਆ, ਪਰ ਇਹ 2-4 ਬੰਦਿਆਂ ਦੇ ਡਿੱਕੇ ਨਾਲ ਮੈਂ ਸਾਰੇ ਪਿੰਡ ਨੂੰ ਪਿੱਛੇ ਨਹੀਂ ਸੱਟ ਸਕਦਾ, ਤੇ ਬਾਕੀ ਜੋ ਪਿੰਡ ਦਾ ਹੁਕਮ ਹੋਊਗਾ ਤੇ ਪਿੰਡ।
ਕਲਿਆਣ ਸਾਹਿਬ, ਜਿਵੇਂ ਚਲੋ ਇਹਨਾਂ ਨੇ ਸਾਫ਼ ਕਰਤਾ ਹੈਗਾ, ਕਹਿੰਦੇ ਵੀ ਇਹ ਕੰਮ ਤਾਂ ਨਹੀਂ ਰੋਕਣਗੇ, ਕੰਮ ਤਾਂ ਚੱਲੂਗਾ, ਇਹਨਾਂ ਦਾ ਸਿੱਧੀ ਸਿੱਧੀ ਕਹਿ ਦਿੱਤੀ ਹੈ ਜੋ ਮਰਜ਼ੀ ਹੋਵੇ। ਸਰਪੰਚ ਸਾਹਿਬ, ਤੁਸੀਂ ਵੀ 5 ਸਾਲ ਰਹੇ ਹੈਗੇ ਆ, ਇਹਦਾ ਵਿਵਾਦ ਖੜਾ ਹੋਇਆ ਹੈ, ਇਹ ਵੀ ਕੀ ਇਹਦਾ ਹੱਲ ਹੋਊਗਾ?
ਨਜਾਇਜ਼ ਹੋਇਆ ਜੀ, ਜਿਹੜਾ ਇਹਨਾਂ ਨੇ ਵਿਵਾਦ ਕੀਤਾ ਨਜਾਇਜ਼ ਕੀਤਾ, ਸਰਪੰਚ ਸਹੀ ਹੈ। ਸ਼ਾਮ ਪਿੰਡ ਦੀ ਸ਼ਾਮਲਾਟ ਹੈ, ਪੰਚਾਇਤ ਉਹਦੀ ਮਾਲਕ ਹੈ, ਪੰਚਾਇਤ ਜੋ ਮਰਜ਼ੀ ਕਰ ਸਕਦੀ, ਕੋਈ ਬੰਦਾ ਦੂਜਾ ਕੋਈ ਰੋਲ ਨਹੀਂ ਕਰ ਸਕਦਾ।
ਬਿਲਕੁਲ ਜੀ, ਜਿਹੜਾ ਪੰਚਾਇਤ ਦੇ ਕਬਜ਼ੇ ਦੇ ਵਿੱਚ ਯਾਨੀ ਕਿ ਪੰਚਾਇਤ ਦੀ ਜ਼ਮੀਨ ਆ 25 ਕਿੱਲੇ, ਜਿਹਦੇ ਵਿੱਚ ਅਸੀਂ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਜਿਵੇਂ ਬਰਾੜ ਸਾਹਿਬ ਹੋਰਾਂ ਨੇ ਕਿਹਾ ਵੀ ਜਿਹਦੇ 'ਚ ਡੈਰੀ ਬਣੀ ਆ, ਉੱਥੇ ਜਿਹੜਾ ਹੈਗਾ ਟ੍ਰੇਨਿੰਗ ਸੈਂਟਰ ਬਣਿਆ, ਸਕੂਲ ਬਣਿਆ, ਸ਼ਮਸ਼ਾਨ ਘਾਟ ਬਣਿਆ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੰਚਾਇਤ ਦਾ ਇੱਕ ਵੱਡਾ ਨਾਂ ਹੁੰਦਾ, ਕਿਉਂਕਿ ਵਿਕਾਸ ਕਾਰਜਾਂ ਦੇ ਵਿੱਚ ਗਲੀਆਂ ਨਾਲੀਆਂ ਤੋਂ ਉੱਪਰ ਉੱਠ ਕੇ ਵੀ ਬਹੁਤੇ ਜਿਹੜੇ ਪ੍ਰੋਜੈਕਟ ਬਣਾਉਣੇ ਹੁੰਦੇ ਆ। ਨਾਲ ਦੀ ਨਾਲ ਪੰਜਾਬ ਸਰਕਾਰ ਨੇ ਜਿਹੜਾ ਪੰਜਾਬ ਨੂੰ ਤੰਦਰੁਸਤ ਰੱਖਣ ਵਾਸਤੇ ਤੇ ਨੌਜਵਾਨਾਂ ਨੂੰ ਖੇਡ ਗਰਾਊਂਡ ਨਾਲ ਜੋੜਨ ਵਾਸਤੇ ਇਸ ਨਵੀਂ ਪੰਚਾਇਤ ਨੂੰ 70 ਲੱਖ ਰੁਪਏ ਦੀ ਗ੍ਰਾਂਟ ਦਾ ਐਲਾਨ ਕੀਤਾ, ਯਾਨੀ ਕਿ ਉਹਨਾਂ ਦੇ ਹੱਥ ਦੇ ਵਿੱਚ ਇੱਕ ਨਕਸ਼ਾ ਵੀ ਹੈ ਜਿਹੜਾ ਤੁਹਾਡੇ ਨਾਲ ਸਾਂਝਾ ਕਰਦੇ ਆ। ਆਧੁਨਿਕ ਜਿਹੜਾ ਹੈ ਗਰਾਊਂਡ ਬਣਾਉਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਇਸ ਵਿਵਾਦ ਦੇ ਵਿੱਚੋਂ, ਜਾਤੀ ਵਿਵਾਦ ਦੇ ਵਿੱਚੋਂ ਜਿਹੜਾ ਹੈਗਾ ਤਾਂ ਕਿਸੇ ਧਰਮ ਦੇ ਵਿਵਾਦ ਦੇ ਵਿੱਚੋਂ ਨਿਕਲਣ ਵਾਸਤੇ ਪੰਚਾਇਤ ਤੇ ਦੂਸਰੀ ਧਿਰ ਕੀ ਉਪਰਾਲੇ ਕਰਦੀ ਆ, ਇਹ ਸਮਾਂ ਦੱਸੇਗਾ।
ਕਲਿਆਣ ਸਾਹਿਬ, ਤੁਸੀਂ ਗੱਲ ਕੀਤੀ ਆ ਵੀ ਚਲੋ ਸਾਰਾ ਜਿਹੜਾ ਵਿਕਾਸ ਹੋਣਾ ਬਹੁਤ ਜ਼ਰੂਰੀ ਆ। ਜਦੋਂ ਵੀ ਕੋਈ ਪੰਚਾਇਤਾਂ ਆਉਂਦੀਆਂ, ਉੱਥੇ ਵੀ ਆਪਾਂ ਨੂੰ ਸਾਬਕਾ 3 ਸਰਪੰਚਾਂ ਦਾ ਪਰਿਵਾਰ ਮਿਲੇ ਹੈਗੇ ਜਾਂ ਸਰਪੰਚ ਮਿਲੇ ਹੈਗੇ ਆ। ਇੱਥੇ ਵੀ ਸਾਬਕਾ ਸਰਪੰਚ ਕਹਿੰਦੇ ਆ ਵੀ ਉਹ ਗਲਤ ਕਰ ਰਹੇ ਆ, ਉਹ ਕਹਿੰਦੇ ਉਹ ਗਲਤ ਕਰ ਰਹੇ ਆ। ਪਰ ਕਿਤੇ ਨਾ ਕਿਤੇ ਜਾ ਕੇ ਮੈਨੂੰ ਇਹ ਲੱਗਦਾ ਪਿਆ ਵੀ ਇਹ ਇੱਕ ਗਰੁੱਪ ਬਾਈ ਦੇ ਰੂਪ ਦੇ ਵਿੱਚ ਖੜਾ ਹੋ ਗਿਆ ਮਸਲਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਕੀ ਰੂਪ ਧਾਰੂਗਾ ਸਮੇਂ ਦੀ ਗੱਲ ਰਹੂਗੀ। ਪਰ ਚਲੋ ਇਹਨਾਂ ਦੀ ਜਿਹੜੀ ਆਪਣੀ ਸੋਚ ਹੈਗੀ ਆ ਵੀ ਸਰਕਾਰ ਕਹਿੰਦੀ ਹੈ ਵੀ ਅਸੀਂ ਜਿਹੜਾ ਪੰਜਾਬ ਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਦੇ ਪਾਸੇ ਲੈ ਕੇ ਆਉਣਾ, ਗਰਾਊਂਡ ਬਣਾਉਣੇ ਆ, ਸਟੇਡੀਅਮ ਬਣਾਉਣੇ ਆ।
ਪਰ ਵਧੀਆ ਸੋਚ ਹੈ, ਪਰ ਕਿਸੇ ਪਿੰਡ ਦੇ ਵਿੱਚ ਇਸ ਤਰ੍ਹਾਂ ਵੀ ਹੋਣਾ ਚਾਹੀਦਾ ਵੀ ਕਲੇਸ਼ ਪੈ ਕੇ ਕੋਈ ਚੀਜ਼ ਬਣਦੀ ਆ ਤੇ ਉਹ ਸਿਰੇ ਨਹੀਂ ਚੜ੍ਹਦੀ, ਉਹ ਗਲਤ ਪਾਸੇ ਜਾਂਦੀ ਹੈ।
ਬਾਈ ਮੈਂ ਤੁਹਾਡਾ ਟਾਈਮ ਲੈਣਾ, ਇੱਕ ਟਾਈਮ ਲਾਉਣਾ ਬਈ।
ਸਰਪੰਚ ਸਾਹਿਬ ਤੁਸੀਂ
ਮੈਂ ਇਹ ਗੱਲ ਸਿੱਧ ਕਰਤਾ, ਜੇ ਉਹ ਆ ਕੇ ਮੈਨੂੰ ਕਹਿੰਦੇ ਆ, ਸਾਰੀ ਪਾਰਟੀ ਕਹਿੰਦੀ ਆ ਵੀ ਤੂੰ ਕੰਮ ਮਾੜਾ ਕਰ ਰਿਹਾ ਸਰਪੰਚ ਸਾਹਿਬ, ਮੈਂ ਉੱਥੇ ਹੀ ਬੰਦ ਕਰ ਦੂੰ। ਜਿਵੇਂ ਤੁਸੀਂ ਕਿਹਾ ਵੀ ਉੱਧਰ ਸਰਪੰਚ ਸੀਗੇ, ਜੋ ਵੀ ਸੀ, ਆ ਕੇ ਮੈਨੂੰ ਕਹਿਣ ਵੀ ਤੂੰ ਇਹ ਕੰਮ ਗਲਤ ਕਰ ਰਿਹਾ, ਮੈਂ ਉਹਨਾਂ ਨੂੰ ਫੜਾ ਦੂੰਗਾ ਵੀ ਤੁਸੀਂ ਸਹੀ ਕਰ ਲਓ, ਬਸ ਆਪਣੀ ਤਾਂ ਇੰਨੀ ਬਣਦੀ ਹੈ।
ਬਿਲਕੁਲ ਜੀ, ਤੁਸੀਂ ਦੇਖ ਰਹੇ ਹੋ Jagat Sewak ਤੇ ਇਹ ਜਿਹੜਾ ਮੁੱਦਾ ਭਖਿਆ, ਇਹਨੂੰ ਅਸੀਂ ਜਿਹੜਾ ਹੈਗਾ ਸੋਚਦੇ ਹਾਂ ਵੀ ਇੱਥੇ ਠੱਲ ਪੈ ਜਾਏ, ਕਿਉਂਕਿ ਪਿੰਡ ਦੇ ਲੋਕ, ਸੂਝਵਾਨ ਲੋਕ ਤੇ ਪੰਚਾਇਤਾਂ ਪੁਰਾਣੀਆਂ ਤੇ ਨਵੀਆਂ ਜੁੜ ਕੇ ਇਸ ਦਾ ਮਸਲਾ ਹੱਲ ਕਰਨ, ਕਿਉਂਕਿ ਵਿਕਾਸ ਕਿਸੇ ਜਿਹੜਾ ਹੈਗਾ ਵਿਵਾਦ ਦੇ ਵਿੱਚ ਹੁੰਦਾ ਚੰਗਾ ਨਹੀਂ ਹੁੰਦਾ।
ਸਰਪੰਚ ਸਾਹਿਬ ਨੇ ਸਾਫ਼ ਕਰ ਦਿੱਤਾ ਵੀ ਜੇ ਅਗਰ ਸਾਬਕਾ ਸਰਪੰਚ ਇਹਨਾਂ ਨੂੰ ਆ ਕੇ ਇਹ ਕਹਿ ਦੇਣਗੇ ਵੀ ਜੋ ਕੰਮ ਕਰ ਰਹੇ ਆ ਤਾਂ ਉਹ ਗਲਤ ਕਰ ਰਹੇ ਆ, ਤਾਂ ਬੰਦ ਕਰਨ ਨੂੰ ਵੀ ਤਿਆਰ ਆ। ਪਰ ਸਾਡੀ ਅਪੀਲ ਹੈਗੀ ਆ ਪੂਰੇ ਪਿੰਡ ਨੂੰ, ਭਾਵੇਂ ਉਹ ਸਾਬਕਾ ਤੇ ਭਾਵੇਂ ਮੌਜੂਦਾ, ਵਿਕਾਸ ਦਾ ਕੰਮ ਕਰੋ, ਵਧੀਆ ਕਰੋ, ਚੰਗਾ ਕਰੋ, ਪਰ ਕਲੇਸ਼ ਨਾ ਕਰੋ, ਕਿਉਂਕਿ ਕੋਈ ਕੱਲ ਨੂੰ ਕੋਈ ਜਾਤੀ ਵਿਵਾਦ ਖੜਾ ਹੋਵੇ ਤੇ ਵਿੱਚ ਚੰਗੇ ਸਿਆਣੇ ਬੰਦੇ ਬੈਠ ਕੇ ਜੇ ਅਗਰ ਇਸ ਵਿਵਾਦ ਨੂੰ ਸੁਲਝਾਉਂਦੇ ਆ ਤਾਂ ਵਿਕਾਸ ਦਾ ਕੰਮ ਸਿਰੇ ਚੜ੍ਹਦਾ ਤੇ ਇਸ ਤੋਂ ਵਧੀਆ ਨਹੀਂ ਹੋ ਸਕਦਾ। ਮੈਂ ਉਮੀਦ ਕਰਦਾ ਤੁਸੀਂ ਸਾਡੀ ਇਸ ਗੱਲਬਾਤ ਨੂੰ ਸ਼ੇਅਰ ਵੀ ਕਰੋਗੇ, ਸਾਡੇ ਪੇਜ ਨੂੰ ਫੋਲੋ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।